ਮੈਂ ਹਜੇ ਦੋ ਗੇੜੇ ਦੇ ਦਿੱਤੇ, ਘੁਮਾਤੀ ਉੱਧਰ ਉੱਧਰ ਨੂੰ, ਫੇਰ ਫੇਰ ਦੇ ਦਿੱਤੀ।
ਅੱਛਾ, ਚੱਕ ਤੇ ਫੱਟੇ। ਕਹਾਂ ਮੈਂ ਡਰਾਈਵਰ ਤਾਂ।
ਮੈਂ ਸਾਲੇ ਇੰਨੇ ਟਰਾਲੇ ਚਲਾਏ, ਸਾਲੀ ਇਹ ਨਹੀਂ ਚੱਲੂ। ਮੈਂ ਕਿਹਾ ਕਿਆ ਚੀਜ਼ ਹੈ ਇਹ, ਹੈਂ?
ਹਾਂ ਹਾਂ, ਕਹਿ ਇੱਕ ਗੋਡੇ ਖੜ ਗਏ, ਹਿੰਮਤ ਨਹੀਂ ਮੁੱਕੀ
ਮੈਂ ਕਿਹਾ ਆਹ ਨਹੀਂ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ।
ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਲਓ ਜੀ, ਇਲੈਕਸ਼ਨ ਦਾ ਦੌਰ ਨਿਕਲ ਗਿਆ ਪੂਰੇ ਭਾਰਤ ਦੇ ਵਿੱਚ। ਅੱਜ ਤਕਰੀਬਨ ਤਕਰੀਬਨ ਡਿਸਾਈਡ ਹੋ ਜਾਣਾ ਹੈ ਸ਼ਾਮ ਤੱਕ ਵੀ ਕਿਹਦੀ ਗੌਰਮੈਂਟ ਬਣਨੀ ਹੈ। ਉੱਪਰ ਫੇਰ ਬਦਲ ਚੱਲ ਰਹੇ ਹੈ, ਪਤਾ ਨਹੀਂ ਕੀ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਤੇ ਹੁਣ ਪਿੱਛੇ ਮੇਰੇ ਭਰਾ ਦਾ ਸਹੁਰਾ ਸਾਹਿਬ ਬਿਮਾਰ ਠਮਾਰ ਰਹੇ ਕਾਫੀ ਜ਼ਿਆਦਾ, ਮੇਰੇ ਤੇ ਖਬਰ ਨੂੰ ਨਹੀਂ ਜਾ ਹੋਇਆ ਹੈਗਾ। ਤੇ ਅੱਜ ਰੈਸਟ ਕਰਕੇ ਦੁਪਹਿਰ ਦੇ ਟਾਈਮ ਤੱਕ ਐਨ ਫੁੱਲ ਰੈਸਟ ਹੋਈ, ਦਿਮਾਗ ਸ਼ਾਂਤ ਹੋਇਆ, ਟੈਨਸ਼ਨਾਂ ਪੁੰਸ਼ਨਾਂ ਇੱਧਰ ਉੱਧਰ ਫਰੀ ਕਰਕੇ ਹੁਣ ਉੱਠੇ ਹਾਂ ਤੇ ਨਾ ਤਕਰੀਬਨ 10 ਕੁ 10:30 ਤਾਂ ਹੋਏ ਗਏ। ਟਾਈਮ ਹੋ ਗਿਆ ਇਸ ਸਮੇਂ 11 ਵੱਜ ਗਏ ਜੀ। ਤੇ ਹੁਣ ਨਹਾ ਧੋ ਕੇ ਤਿਆਰ ਹੋ ਗਿਆ ਤੇ ਹੁਣ ਮੈਂ ਚੱਲਿਆ ਜੀ ਉਹਨਾਂ ਦੀ ਖਬਰ ਨੂੰ, ਨਾਲ ਲੈ ਕੇ ਚੱਲੇ ਜੀ ਆਪਣੀ ਫੈਮਿਲੀ। ਇਹ ਮੇਰਾ ਪੁੱਤ ਵੀ ਰੈਡੀ ਹੈ। ਇੱਧਰ ਉਰੇ ਸਤਿ ਸ਼੍ਰੀ ਅਕਾਲ। ਮੇਰੀ ਗੱਲ ਸੁਣ, ਗੱਡੀ ਵਿੱਚ ਮੇਰੇ ਨਾਲ ਜਾਣਾ ਨਾ ਤਾਂ
ਇਹ ਪ੍ਰਿੰਟਾ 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 ਇਹਦੇ ਕੋਲ।
ਉਰੇ ਉਰੇ ਉਰੇ, ਮਾਰਨਾ ਨਹੀਂ ਹੈਗਾ ਇੱਧਰ। ਪਰ ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ ਬੁਲਾ। ਨਾਨਾ ਜੀ ਕੋ, ਨਾਨੇ ਕੋ ਨਹੀਂ ਜਾਣਾ ਆਪਾਂ ਨੇ? ਨਾਨੇ ਕੋ, ਨਾਨੇ ਕੋ ਜਾਣਾ।
ਬੁਲਾ ਦੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ ਇੱਧਰ ਪਰ ਦੇਖ
ਪਹਿਲਾਂ ਪਹਿਲਾਂ ਉਧਰ ਬੁਲਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਪਹਿਲਾਂ, ਸਤਿ ਸ਼੍ਰੀ ਅਕਾਲ ਬੁਲਾ ਕਰ ਬੁਲਾ। ਸਤਿ ਨਾ ਨਾਨੇ ਘਰ ਜਾ।
ਨਾਨੇ ਨੂਨੇ ਕੋਲ ਨਹੀਂ ਜਾਣਾ ਹੈਗਾ।
ਇੱਧਰ ਸੁਣ ਪਹਿਲਾਂ, ਸਤਿ ਸ਼੍ਰੀ ਅਕਾਲ ਬੁਲਾ ਦੇ ਮੇਰਾ ਪੁੱਤ ਵੀ, ਤੂੰ ਤਾਂ ਸਤਿ ਸ਼੍ਰੀ ਅਕਾਲ ਨਹੀਂ ਬੋਲਦਾ। ਹਾਏ ਜਿਹਨੇ ਕਿਤੇ ਕਾਲਜ
ਅੱਛਾ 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 ਅੱਛਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਨੋ ਆਈਜ਼ ਕਿੱਥੇ ਪਾਪਾ ਦੀਆਂ? ਆਈਜ਼ ਮਾੜੀ ਜਿਹੀ ਫਟਾਫਟ ਦੱਸ ਦੇ, ਪਾਪਾ ਦੀ ਆਈਜ਼ ਕਿੱਥੇ ਆ? ਪਾਪਾ ਦੀ ਨੋਜ਼, ਨੋਜ਼ ਕਿੱਥੇ ਪਾਪਾ ਦੀ? ਈਅਰ ਕਿੱਥੇ ਪਾਪਾ ਦੇ? ਹਾਂ, ਪਾਪਾ ਦੇ ਟੀਥ ਕਿੱਥੇ ਆ? ਪਾਪਾ ਦੇ ਲਿਪਸ ਕਿੱਥੇ ਆ? ਪਾਪਾ ਦੀ ਬੈਲੀ ਕਿੱਥੇ? ਬੈਲੀ ਕਿੱਥੇ ਆ? ਪਾਪਾ ਦੇ ਹੈਂਡ ਕਿੱਥੇ ਆ? ਪਾਪਾ ਦੇ ਫੁੱਟ ਕਿੱਥੇ ਆ? ਓ ਵੈਰੀ ਗੁੱਡ।
ਦੱਸਦੀ ਹੈ, ਸਾਰਾ ਕੁਝ ਦੱਸਦੀ ਹੈ।
ਹਾਂ।
ਲੈ ਆਪਾਂ ਦੇ ਜੇਬ 'ਚ ਪਾ ਦੇ ਮੇਰੇ। ਹੁਣ ਚੱਲੀਏ ਆਪਾਂ। ਗੱਡੀ ਕਿੱਥੇ ਖੜੀ ਹੈ? ਥੱਲੇ ਖੜੀ ਹੈ। ਚਲ ਮੰਮਾ ਨੂੰ ਕਹ ਵੀ ਚਲੋ ਚੱਲੀ, ਛੇਤੀ ਦੇ ਕੇ ਛੇਤੀ ਮੁੜ ਆਉਂਗੇ ਫਿਰ ਆਪਾਂ। ਚੱਲ ਹਾਂ ਪੁੱਤ, ਉਹ ਮੇਰੇ ਸੋਨੇ ਕਾਕੇ, ਚਲੋ ਮੰਮਾ ਨੂੰ ਕਹਦੇ, ਮੰਮਾ ਨੂੰ ਕਹਦੇ ਚਲੋ ਚੱਲੀਏ। ਮੈਨੂੰ ਪਾੜੀ ਤਾਂ ਕਰੀ ਨਹੀਂ ਮਿੱਠੀ ਹਾਲ ਤੱਕ ਇੱਕ ਵਾਰੀ ਇਹ ਪਹਿਲਾਂ ਮਿੱਠੀ ਪਾੜੀ ਦੇ ਗੱਡੇ ਕੋਈ ਨਹੀਂ ਕਰਕੇ। ਚਲੋ ਚੱਲੀਏ। ਬਲੇ ਕਿੰਨੀਆਂ ਕਰੀਮਾਂ ਲਾਈਆਂ, ਗੇਰ ਨਾ ਦਈ ਨਾ ਹੁਣ। ਹੈਂ ਮੰਮਾ ਨੇ ਕਿੱਧਰ? ਕਿੱਥੇ ਤੇਰੀ ਮੰਮਾ ਕਿੱਥੇ ਹੈ? ਹਾਂ ਕਿੱਥੇ ਆ? ਅੱਛਾ, ਰੈਡੀ ਹੋ ਗਈਆਂ ਨਹੀਂ ਤੁਸੀਂ?
ਹਾਂਜੀ,
ਤੁਹਾਡਾ ਵੀ ਕੋਈ ਸੁਰ ਨਹੀਂ ਹੈਗਾ ਯਾਰ, ਹਾਲ ਲੇਟ ਹੋ ਗਏ। ਮੈਨੂੰ ਕਹੀ ਜਾਣਾ, ਮੈਨੂੰ ਕਹੀ ਕਿ ਜਾਗ ਜਾਗ, ਉੱਠ ਖੜੋ, ਫਲਾਣਾ ਕਰ ਦੋ, ਢਿਮਕਾ ਕਰ ਦੋ।
ਰੈਡੀ ਆ।
ਹੁਣ ਆਪ ਉਹ ਬਸ ਸਤਨਾਮ ਵਾਹਿਗੁਰੂ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਚੱਲੇ ਆਂ ਜੀ ਭਾਂਬਰੀ ਨੂੰ। ਮੈਂ ਤਾਂ ਤਿਆਰ ਹੀ ਰਹਿਣੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਕੁਝ ਦਿਨਾਂ ਤੋਂ ਤੁਹਾਨੂੰ ਪਤਾ ਤਾਂ ਵੀ ਡੈਡੀ ਬਿਮਾਰ ਸੀਗੇ, ਵੀ ਮੇਰੇ ਤੋਂ ਜਾਇਆ ਨਹੀਂ ਗਿਆ ਹੈਗਾ, ਵੀ ਇਸ ਕਰਕੇ ਮੈਂ ਸੋਚਿਆ ਵੀ ਸਰਦਾਰ ਜੀ ਦੇ ਮਿੰਨਤ ਤਰਲੇ ਕੀਤੇ ਵੀ ਚਲੋ ਆਪਾਂ ਖਬਰ ਨੂੰ ਜਾ ਆਈਏ ਵੀ।
ਹਾਂ, ਮੈਂ ਸੁੱਤਾ ਪਿਆ ਤਾ ਜੀ, ਥੱਕਿਆ ਹੋਇਆ ਬਹੁਤ ਆ ਮੈਂ ਰਾਤ ਦਾ। ਹਾਂ।
ਇਸ ਕਰਕੇ ਇਹ ਕਹਿੰਦੇ ਵੀ ਚਲੋ ਚੱਲਦੇ ਹਾਂ, ਕੱਲ੍ਹ ਨੂੰ ਚੱਲੂਗੇ, ਉਹ ਚੱਲੂਗੇ, ਮੁੜ ਕੇ ਫਿਰ ਵੀ ਕਈ ਦਿਨ ਹੋ ਗਏ ਵੀ ਅਸੀਂ ਸੋਚਿਆ ਵੀ ਚੱਲ ਦੁਪਹਿਰਾ ਦੁਪਹਿਰਾ ਹੁਣ ਮਿਲੇ ਆਉਂਦੇ ਨਾਲੇ। ਠੀਕ ਨੇ।
ਵਧੀਆ ਗੱਲ ਆ, ਵਧੀਆ।
ਦੁਪਹਿਰ ਨੂੰ ਵੀ ਸੌਣਾ ਹੀ ਆ।
ਹੂੰ।
ਇਹ ਵੀ ਗੱਲ ਠੀਕ ਆ। ਕਿੱਧਰ ਆ ਪੰਗ, ਕਿੱਥੇ ਚਲੀ ਗਈ? ਮੇਰਾ ਪੈਨ ਦੇ ਲਓ, ਥੱਲੇ ਗਿਰ ਗਈ ਉਹ। ਤੁਸੀਂ ਚੱਕੋ ਪੈਨ ਦਾ ਉਹਦੇ ਕੋਲ, ਕੈਪ ਉਹਦੇ ਕੋਲੇ ਆ।
ਕੈਪ ਹੈ ਜੀ।
ਚਲੋ ਫਿਰ ਚੱਲੀਏ, ਨਿਕਲਦੇ ਹਾਂ ਆਪਾਂ।
ਚਲੋ।
ਚਲੋ ਜੀ ਚਲੋ।
ਹਾਂ, ਓਕਾ।
ਰੀ ਜਸਮੀਨ ਟਾਇਰ ਚੱਕ ਲਓ ਪੁੱਤ, ਉੱਥੇ ਬਹਿ ਜੂਗੀ ਲਾ ਕੇ।
ਚਾਹੀਦਾ ਨਾ।
ਲਾਈਟ ਭੱਜ ਗਈ ਲਾਈਟ।
ਆਹੋ।
ਨਹੀਂ ਭੈਣੇ, ਸਕੂਟਰ ਦੇਖ ਲਾ ਤੂੰ, ਲਾਈਟਾਂ ਵਾਲੀ, ਲਾਈਟ ਵਾਲੀ ਸਕੂਟਰ ਹੀ ਆ।
ਹਾਂ, ਦੇਖ ਲਾ।
ਚੱਲੀਏ ਪੈਰਾਂ ਸੋਜਾ ਫੇਰ ਆਇਆ ਵਾ ਅੱਜ।
ਇਹ ਤਾਂ ਬੈਠ ਹੋ ਜਾਂਦਾ ਜਾਣਾ ਨਾ ਇੰਨਾ ਕਿ।
ਉਹਨਾਂ ਜ਼ਿਆਦਾ ਚਲਾਈ ਹੋਣੀ। ਅੱਛਾ ਨਾ ਮੈਂ ਬੁਲਾ। ਸਤਿ ਸ਼੍ਰੀ ਅਕਾਲ।
ਆਓ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਡੈਡੀ।
ਲਾਈਟ ਭੱਜ ਗਈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਠੀਕ ਆ?
ਐ ਠੀਕ ਠਾਕ ਤੁਸੀਂ?
ਵਧਾਈਆਂ ਤੁਹਾਨੂੰ ਸਾਈਕਲ ਦੀ ਆ।
ਹੋਰ ਬਈ ਤੁਹਾਨੂੰ ਵੀ ਨਹੀਂ ਹੈਂ? ਸਾਈ ਲਾਈਟ ਭੱਜ ਗਈ, ਹੋਰ ਜੀ ਲਾ।
ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੈ ਜੀ?
ਐਨ ਵਧੀਆ, ਓਕੇ।
ਅੱਛਾ,
ਹੋਰ ਸੁਣਾਓ ਨਵੀਂ ਤਾਜੀ, ਕਿੱਦਾਂ ਸਿਹਤਾਂ ਹੁਣ?
ਬਸ ਠੀਕ ਹੈ, ਅੱਗੇ ਨਾਲੋਂ ਬਹੁਤ ਫਰਕ ਹੈ।
ਆਲਾ ਫੜੀ ਸੰਦੀਪ, ਟੋਕੇ ਨੂੰ ਥੋੜੇ ਜਿਹਾ।
ਸਮਾਨ ਵੀ ਰੱਖਣ ਨੂੰ ਆ ਵਿੱਚ।
ਸਭ ਕੁਝ ਹੈ।
ਹਾਂ ਹਾਂ,
ਡਰਮੀ ਜੀ
ਧਿਆਨ ਰੱਖੋ ਫੜ ਕੇ ਗਿਰ ਨਾ ਜਾਵੇ।
ਇਹ ਗੌਰਮੈਂਟ ਨੇ ਦਿੱਤੀ ਹੈ ਸਾਨੂੰ, ਗੌਰਮੈਂਟ ਨੇ।
ਹੈਨਾ।
ਕਰਾਲੀ ਬਣਦੀ ਹੈ ਬਹੁਤ ਇਹ।
ਨਹੀਂ ਫਿਰ ਤੁਸੀਂ ਕਿ ਚਲਾ ਲਈਏ
ਨਾ ਮੈਂ ਚਲਾਉਦੇ ਕਿਹੜੇ ਦੇ ਦੇ ਪਿੰਡ ਵਿੱਚ।
ਆ ਪਿੰਡ ਚ ਲੈ ਲੈ ਕਿਹੜਾ।
ਪਿੰਡ ਵਿੱਚ ਕਿਹੜੇ ਦੇ ਬਾਬਾ, ਹੋਰ ਕਿੱਥੇ ਦੇਣੇ ਨੇ? ਪਿੰਡ ਵਿੱਚ ਦੇਣੇ ਤੇ।
ਠੀਕ ਹੈ।
ਹਾਂ,
ਠੀਕ ਹੈ ਗੱਲ, ਠੀਕ ਹੈ। ਪੰਗੇ।
ਹੋਰ ਕਿਤੇ ਦਾ ਘੁਮਾਉਣਾ, ਕਿਤੇ ਨਹੀਂ ਜਾਣਾ, ਇੱਥੇ ਹੀ ਘੁੰਮਣਾ ਮਾੜਾ ਮੋਟਾ।
ਹਾਂਜੀ ਹਾਂਜੀ ਹਾਂਜੀ।
ਕੱਲ ਕਣਕ ਮਿਲਦੀ ਸੀ, ਉਹ ਕਹਿੰਦੇ ਪਰਚੀ ਕਟਾ ਲਈ, ਫਿਰ ਮੈਂ ਗਿਆ ਉਹਨਾਂ ਕੋਲ, ਕਹਿੰਦੇ
ਹੂੰ।
ਇਹ ਘਰੇ ਕਰ ਦੂੰਗਾ।
ਅੱਛਾ ਅੱਛਾ ਅੱਛਾ।
ਮੇਰਾ ਮੁੰਡਾ ਐ ਬਿਲਕੁਲ ਫਿੱਟ ਥੋੜ੍ਹਾ ਜਿਹਾ ਬਾਥਰੂਮ ਦੀ ਕਿ ਥੋੜ੍ਹੀ ਜਿਹੀ ਉਹ ਬਾਹਰ ਜ਼ਿਆਦਾ ਨਹੀਂ ਹੈਗੀ,
ਹੁਣ ਮਹਿਸੂਸ ਠੀਕ ਹੋ ਰਿਹਾ ਸਰੀਰ, ਫਿੱਟ ਹੈ ਨਾ? ਬਸ ਚਲੋ, ਉਹ ਥੋੜੀ ਜਿਹੀ ਸੈੱਟ ਹੋ ਜੂਗੀ ਉਹ ਵੀ।
ਹੋ ਜਾਣਾ, ਉਹ ਵੀ ਪੈ ਜਾਣਾ ਫਰਕ।
ਉਹ ਹੋਇਆ ਬਹੁਤ ਫਰਕ ਪੈਂਦਾ, ਜਿਹੜਾ ਦੁੱਗਣੇ ਦੁੱਗਣੀ ਫਰਕ ਕੋਈ
ਹਾਂ।
ਇਹ ਗੱਲ ਹੈ। ਦੇਖੋ, ਰੋਗ ਆ ਤਾਂ ਜਾਂਦਾ ਜਾਂਦਾ ਮਸਲ ਜੀ ਹੌਲੀ ਹੌਲੀ ਹੈ।
ਜਾਂਦਾ, ਬੜਾ ਔਖਾ, ਬਹੁਤ ਦੁਖੀ ਕਰਿਆ ਇਹਨੇ।
ਬਹੁਤ ਦਿਨਾਂ ਦਾ ਦੇਖਦਾ ਤਾਂ ਵਿੱਚੇ ਮੈਨੂੰ ਇਲੈਕਸ਼ਨ ਉਲੈਕਸ਼ਨ ਨਾਲ ਉਲਝਾਇਆ ਪਿਆ ਤਾਂ ਵਿੱਚੇ।
ਚਲੋ ਕੰਗ ਤਾਂ ਜਿੱਤ ਗਿਆ।
ਹਾਂ, ਕੰਗ ਜਿੱਤੇ, ਕੰਗ ਜਿੱਤੇ।
ਹਾਂ, ਕਿਆ ਸੀਟਾਂ ਲਈ ਆਮ ਆਦਮੀ?
ਤਿੰਨ ਸੀਟਾਂ ਲੈ ਗਏ ਆਮ ਆਦਮੀ ਪਾਰਟੀ ਵਾਲੇ।
ਅਕਾਲੀ ਦਾ ਇੱਕ
ਉਹ ਤਾਂ ਫਿਰ ਔਖਾ ਹੀ ਤਾਂ ਕੰਮ ਉਹਨਾਂ ਦਾ ਤਾਂ, ਬਦਨਾਮ ਹੋ ਗਏ ਨਾ ਜ਼ਿਆਦਾ ਹੁਣ ਉਹ।
ਜਮੇ ਹੀ ਗਏ। ਕਾਂਗਰਸ ਕਾਂਗਰਸ ਬਹੁਤ ਨਹੀਂ,
ਕਾਂਗਰਸ ਲੈ ਗਈ, ਹੁਣ ਲੋਕਾਂ ਨੇ ਬਦਲਾਅ ਦੇਖਣਾ ਤਾਂ ਉੱਪਰ, ਬਈ ਉੱਪਰ ਕਾਂਗਰਸ ਸਰਕਾਰ ਬਣਾਈਏ ਜਾਂ ਮੋਦੀ ਬਣਾਈਏ, ਤਾਂ ਕਰਕੇ ਫਿਰ ਲੋਕਾਂ ਨੇ ਇੱਧਰ ਪਾਤੇ।
ਮੋਦੀ ਫੇਰ ਆ ਗਿਆ।
ਮੋਦੀ ਫੇਰ ਆਇਆ ਹੋਇਆ ਨਾਲ ਦਾ ਹੀ। ਹਾਲ ਤਾਂ ਮੇਰੇ ਖਿਆਲ 'ਚ ਥੋੜ੍ਹੀ ਜਿਹੀ ਹੈਗੀ ਐ ਇਸ।
ਨਹੀਂ ਆ ਹੁਣ ਬੋਲਦਾ ਠੀਕ ਤੇ ਲਾਇਆ ਮੇਰਾ।
ਹਾਂ, ਕਿਆ ਕਹਿੰਦਾ? ਹੋ ਗਿਆ ਪੱਕਾ ਕਹਿੰਦਾ।
ਹਾਂ, ਪੱਕਾ ਹੀ ਲੱਗਦਾ।
ਚਲੋ ਜੀ, ਆ ਬੈਠਕ ਹੋਣੀ ਸੀ ਅੱਜ ਇਹਨਾਂ ਦੀ ਇੱਕ।
ਦੇਸ਼ ਕੋ ਉੱਤੇ ਜਾਊਂਗਾ, ਫਲਾਣਾ ਕਰੂੰਗਾ, ਜਦੇ ਲਾਈਟ ਭੱਜੀ।
ਹੂੰ ਹੂੰ
ਹਾਲ
ਉਹ ਚੱਕ ਲੈ ਡੱਬੇ ਡੱਬੇ ਪਏ ਆ, ਰਸਗੁੱਲੇ ਗੁਲਾਬ ਜਾਮਣ ਹੀ ਪਾ ਦੇ ਇੱਕ ਪਲੇਟ 'ਚ ਲੈ ਲੈਣਗੇ।
ਕੋਈ ਨਾ।
ਹੈਂਗੇ ਲੈ ਮੇਰੇ ਵਿੱਚ ਜਿਹੜੇ ਕਾਕੇ, ਲੈ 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 ਲੈ
ਆਏ ਜ਼ਰੂਰੀ।
ਜਸਮੀਨ।
ਲੈ ਲੈ।
ਜਿੰਮੀ ਦਾ ਜਿੰਮੀ ਦੀ ਭੈਣ ਦੋ ਜਣੇ ਆ।
ਅੱਛਾ ਅੱਛਾ।
ਛੱਡ ਡਰਦੇ ਬਾਅਦ ਗੱਲ
ਨਾਨੂ, ਤੁਹਾਨੂੰ ਪਤਾ ਪਾਪਾ ਲੈਣ ਗਏ ਉੱਥੇ ਤੇ ਮਤਲਬ ਆਹ ਸਮੋਸੇ।
ਨਹੀਂ
ਮੈਂ ਕਹਿਤਾ ਸ਼ੁਭ ਨੂੰ, ਮੈਂ ਕਿਹਾ ਪੀਜ਼ਾ ਖਾਣ ਗਏ ਆ, ਪੀਜ਼ਾ ਲੈਣ ਗਏ ਆ, ਸੌਰੀ।
ਇਹ ਆ
ਹੁਣ ਤਾਂ ਹੀ ਪੀਆ ਪੀਆ ਕਰੀ ਜਾਂਦੀ ਇਹ
ਜੱਦੀ ਹੁਣ ਪੀਜ਼ਾ।
ਆਧਾਰ ਪਾਇਆ ਹੋਇਆ
ਏ ਸ਼ੁਭ,
ਐ ਕਿ ਜਿਹੜੇ ਪੀਜ਼ਾ ਦੇ ਇੱਧਰ ਲੈ।
ਨਹੀਂ
ਸ਼ੁਭ ਪੀਜ਼ਾ ਮੈਂ ਲੁਕੋਤਾ ਅੰਦਰ। ਉਈ ਉਈ ਉਈ, ਤੈਨੂੰ ਦੇਣਾ ਹੀ ਨਹੀਂ। ਉਈ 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 ਉਈ, ਤੈਨੂੰ ਪੀਜ਼ਾ
ਆ
ਕਿਆ ਸ਼ੋਸ਼ ਹੈ?
ਮਿਲਣਾ ਹੀ ਨਹੀਂ।
ਖਾਈ ਖਾਣੀ ਆ, ਪਾਪਾ ਲਾਇਆ ਮੇਰਾ। ਦੱਸ ਦੇ।
ਬੋਲ।
ਓ
ਬੋਲਿਓ ਨੀ।
ਇਹਨੂੰ ਪਤਾ ਹੀ ਨਹੀਂ।
ਆਲੂ ਆਲੂ ਘਰੇ ਖਾਂਦੀ ਨੀ ਤੂੰ?
ਸਬਜ਼ੀਆਂ ਜੋ ਕੱਢ ਕੱਢ ਆਲੂ ਖਾਈ ਵੀ ਹੁਣ ਆਲੂ।
ਕਰਨ ਦੇ ਖੋ ਖੋ ਕੇ।
ਹਾਂ,
ਕੱਲ ਕੜੀ ਬਣਾ ਲਈ ਅਸੀਂ, ਕਰਨ ਨੂੰ ਕਹਿੰਦੀ ਆਲੂ ਤਾਂ ਦੇ ਦੇ।
ਹੁਣ ਆਲੇ ਜੀ।
ਪਹਿਲਾਂ ਕਰਮ ਖਾਂਦਾ ਹੁੰਦਾ ਆਲੂ।
ਹੁਣ ਇਹ ਨੇ ਦੱਬ ਦਿੱਤੀ ਵੀ ਕਰਨ ਦੇ ਵੀ ਗੋਦੀ ਹੈ। ਅਗੇ ਕਰਨ ਸਾਰਿਆਂ ਦੇ ਖੋਂਦਾ।
ਨਹੀਂ, ਕਰਨ ਦਾ ਹਰ ਇੱਕ ਚੀਜ਼ ਚ ਆਲੂ ਖਾਂਦਾ ਤਾਂ।
ਉਹ ਟੂਟੀ ਚੱਲ ਸਾਡੇ ਆ ਵੀ ਲੱਗੀ ਹੋਈ ਆ ਵੀ ਲੱਗੀ ਵੀ ਆ।
ਹਾਂ,
ਹਾਂ, ਇਹ ਸ਼ੈਂਕ ਨੂੰ ਲਵਾਈ ਤੀ ਮੰਮੀ ਨੇ ਭਾਂਡੇ ਮੁੰਡੇ ਮਾਂਜਣ ਨੂੰ।
ਬਸ।
ਦਸ ਮਿੰਟ ਲੈ।
ਜਿਹੜੀ ਉਹਦੀ ਚੀਜ਼ਾਂ ਉਹੀ ਲੱਗੀਆਂ ਹੋਈਆਂ, ਮੁੜ ਕੇ ਕੋਈ ਨਹੀਂ ਲੱਗਿਆ।
ਕੋਈ ਨਹੀਂ।
ਕੋਈ ਗੱਲ ਨਹੀਂ, ਫਿਰ ਬੰਤ ਕੌਰ ਆ। ਤੁਸੀਂ ਸੱਸ ਨੌ ਸਾਰਾ ਕੰਜੂਸ ਹੈ ਨਾ। ਗਾ ਸਹੁਰਾ ਵੀ ਸਿਰੇ ਦਾ ਨੌ ਕਹਿੰਦੀ ਮੇਰਾ ਸਾਰਾ ਜਿਮ ਕਰਾਉਂਦਾ ਕੰਮ।
ਉਹਨਾਂ ਮਾਰੀ ਜਾਂਦੀ ਆ।
ਜਾਂ ਕੋਈ ਨਾ।
ਹੁਣ ਮੈਂ ਤਾਂ ਮਗਰ ਲੱਗਣਾ ਹੀ ਪੈਂਦਾ।
ਹਾਂ, ਘਰ ਰਲ ਕੇ ਮਿਲ ਕੇ ਚੱਲਦਾ ਹੁੰਦਾ।
ਹਾਂ,
ਮੈਨੂੰ ਸੁਣਿਆ ਘਰ ਲੜ ਕੇ ਹੀ ਚੱਲਦਾ ਹੁੰਦਾ।
ਬਹੁਤ ਮਿਲ ਕੇ ਗਿਆ। ਆ ਦੇਖ ਲਓ ਕਿਆ ਕਰਦੇ ਆ, ਮੇਰੇ ਮਗਰ ਪੈਣ ਹੁਣ ਵੀਡੀਓ ਦੇਖ ਕੇ।
ਵੀ ਲੜਾਈਆਂ ਬਹੁਤ ਸੀ।
ਲਿਆਓ ਫਿਰ ਪੀਜ਼ਾ।
ਵਧੀਆ ਲੰਘੀ ਜਾਂਦਾ ਟਾਈਮ।
ਬਹੁਤ।
ਫਿਰ ਹੁਣ ਮੈਂ ਪੀਜ਼ਾ ਖਾ ਲਵਾਂ, ਮੈਂ ਆਹ ਨਹੀਂ ਖਾਣੇ ਹੈਗੇ, ਮੇਰਾ ਪੀਜ਼ਾ ਅੰਦਰ ਪਿਆ।
ਹਾਂ।
ਹਾਂ।
ਤੇ ਜਿਵੇਂ ਕਹਿੰਦਾ ਮੈਂ ਵਿਆਹ ਲੈ ਚਲੇ ਜਾਣਾ ਸੀ, ਫਿਰ ਉਹਨੂੰ ਕਾਗਜ਼ ਬਣਾ ਕੇ ਫਿਰ
ਹੂੰ। ਦੱਸਦਾ ਤਾਂ ਮੈਨੂੰ ਪਿੰਦਰ।
ਮੈਨੂੰ ਵੀ ਆਗਾ ਫੋਨ ਫਿਰ।
ਤੁਸੀਂ ਦੇਖਦੇ ਹੋਣੇ ਵੀ ਭਾਈ ਇਹਦੀ ਭਰਜਾਈ ਗਈ ਵੀ ਹੈ ਕਿਤੇ ਜੀ, ਕੋਈ ਮਰਗਤ ਹੋਈ ਵੀ ਕਿਤੇ, ਉੱਥੇ ਜਾਣਾ ਪੈ ਗਿਆ ਜੀ ਉਹਨੂੰ।
ਹੂੰ।
ਹਾਂਜੀ ਸਿੰਦਰ, ਮੈਂ ਦੇਖ ਲਾ ਨਾਮ ਲੈਂਦੀ ਆਪਣੀ ਮਾਮੀ ਦਾ।
ਹਾਂ।
ਐ ਵੀ ਨਿਆਣੇ ਜਿਹੜਾ ਸਿੰਦਰ ਕਹਿੰਦੇ
ਮੈਂ ਕੌਣ ਆ?
ਹੂੰ।
ਨੇਤਰ ਪਾਪਾ।
ਨਾਨੂ ਨੂੰ ਦੱਸਦੇ, ਨਾਨੂ ਨੂੰ,
ਨਾਲੇ ਨੌ ਲੈਂਦੇ ਆ।
ਮੇਰਾ ਨਾਮ ਪੁੱਛ ਨਾਨੇ, ਮੈਨੂੰ ਪੁੱਛ ਮੈਂ ਕੌਣ ਆ?
ਨਾਨੂ ਨੂੰ ਦੱਸਦੇ।
ਲੈਣਾ।
ਆ ਲੈ ਕੁੜੀ ਕੌਣ ਆ? ਹਾਂ, ਕੁੜੀ ਕੌਣ ਆ ਇਹ?
ਜਸਮੀਨ ਉਹ ਰੀਤ ਆ, ਇਹਦਾ ਨਾਂ ਕਿਆ?
ਇਹ ਤਾਂ
ਜਸਮੀਨ ਦੀਦੀ ਆ, ਕੀ ਇਹਦਾ ਨਾਂ?
ਇਹ ਮੈਂ ਚੰਗੀ ਤੇਰੀ ਵਧੀਆ ਵਧੀਆ ਆਇਆ ਨੌ ਦਾ ਆ ਗਿਆ।
ਦੀਦੀ ਆ ਇਹ। ਚਲੋ ਜੀ, ਹੁਣ ਅਸੀਂ ਖਾ ਕੇ ਥੋੜੇ ਟਾਈਮ ਤੱਕ ਫਿਰ ਮਿਲਾਂਗੇ ਜੀ ਤੁਹਾਨੂੰ।
ਡੈਡੀ ਨੇ ਕਿੱਥੇ ਨੂੰ ਤਿਆਰੀ ਫੜ ਲਈ?
ਮੈਂ ਕਣਕ ਦੀ ਪਰਚੀ ਕਟਾਉਣ ਚੱਲੇ ਆ, ਬਸ 2 ਮਹੀਨਾ ਬਾਅਦ ਮਿਲਣੀ ਹੈ।
ਅੱਛਾ, ਪਰ ਧੁੱਪਾਂ ਤਾਂ ਇੰਨੀ ਆ
ਉਹ ਆਪਾਂ ਨੂੰ ਕਾਹਦੀ ਲੱਗਣੀ ਆ, ਹੁਣ ਧੁੱਪ ਗਈ।
ਹੁਣ। ਕਿਉਂ
ਤੈਨੂੰ ਪਤਾ ਹੈ ਗੱਡੀ ਖੜੀ ਹੈ ਕੋਲ।
ਗੱਡੀ ਤੇ ਜਾਣਾ? ਰੀਤ ਨੇ ਵੀ ਕਹਿਣਾ ਮੈਂ ਵੀ ਬੈਠਣਾ ਗੱਡੀ ਤੇ।
ਨਾ ਪੁੱਤ, ਮੇਰੇ ਕੋਲ ਨਹੀਂ ਬੈਠ ਹੋਣਾ ਤੈਨੂੰ। ਉੱਠ, ਇੱਧਰ ਹੋ, ਉਹ ਇੱਧਰ ਨੂੰ ਹੋ ਜਾ ਮੇਰਾ ਪੁੱਤ।
ਨਹੀਂ, ਹੁਣ ਗੱਡੀ ਤੇ ਜਾਣਾ ਡੈਡੀ ਨੇ। ਹੈ,
ਹਾਂ,
ਇਹ ਤੇ ਚਾਬੀ ਵੀ ਲੱਗਦੀ ਡੈਡੀ,
ਸਾਰਾ ਕੁਝ ਇਹਨੂੰ ਉਹਦੇ ਬੈਠੇ ਦੀ ਬੰਦ ਕਰੀ ਗਈ ਮੇਰੀ।
ਬੈਟਰੀ ਵੀ ਆ। ਹੈ,
ਹਾਂ, ਬੈਠੀ ਵੀ ਹੈ। ਆਏ ਹੁਣ
ਅੱਛਾ, ਫਿਰ ਕੋਈ ਕਾਗਜ਼ ਵਗੈਰਾ, ਕਾਰਡ ਵਗੈਰਾ ਕੁਛ ਨਹੀਂ?
ਹੈ ਇਹਦਾ ਨਹੀਂ ਕੰਮ।
ਤੁਸੀਂ ਲੈ ਕੇ ਜਾਣਾ ਕੁਛ?
ਮੇਰਾ ਵਿੱਚੇ ਕਾਰਡ ਪਿਆ ਹੈ, ਇਹਦੇ ਵਿੱਚੇ ਦੇਖਤਾ ਪਿਆ।
ਅੱਛਾ,
ਰਾਸ਼ਨ ਕਾਰਡ ਪਿਆ ਹੋਣਾ ਪਿਆ ਝੋਲੇ ਝੋਲੇ ਚ ਪਿਆ।
ਹਾਂ, ਪਿਆ ਲਫਾਫਾ। ਅੱਛਾ, ਡੈਡੀ ਨੇ ਤਾਂ ਸਮਾਨ ਹੀ ਬਹੁਤ ਰੱਖਿਆ ਹੋਇਆ।
ਮੈਂ ਫਿਰ ਵਿੱਚੇ ਰੱਖ ਲਿਆ, ਮੈਂ ਭੁੱਲ ਭੁੱਲ ਜੂਗਾ। ਹਾਂ,
ਹਾਂ, ਹੁਣ ਮੈਂ ਤੁਹਾਡੀ ਮੋੜਾਂ ਇਹ।
ਬਸ ਮੁੜ ਜਾਣੀ ਆ।
ਰੀਤ, ਪਰੇ ਹੋ ਪੁੱਤ,
ਤੂੰ ਰੀਤ ਨੂੰ ਕਰ ਪੜਾ, ਕੁੰਡਾ ਖੋਲੀ ਜਾ ਕੇ ਬਸ ਇੱਟ ਲਾ ਦੇ ਉਹਨੂੰ, ਮੈਂ ਆ ਜਾਣਾ।
ਖੋਲਦੀ ਆ ਗੇਟ ਵੀ।
ਮੈਂ ਕਿਹਾ
ਇਹ ਤੇਜ਼ ਭਜਾਉਂਦੇ ਹੁੰਦੇ ਆ ਕਿ ਨਾਰਮਲ?
ਨੋਰਮਲ ਮੈਂ ਨਹੀਂ ਪਿਆ ਤੇ ਤਾਂ ਬਹੁਤ ਭੱਜਦੀ ਹੈ ਤਾਂ ਤੇ ਸਾਡੀ 5 ਮਿੰਟ ਵੀ ਨਹੀਂ ਫਿਰ ਟੱਪਦੀ ਹੈ।
ਹਾਂ, ਹੁਣ ਮੈਂ ਫੜਾ ਕੇ ਬਿਠਾਵਾਂ ਤੁਹਾਨੂੰ ਫਿਰ?
ਇਹ ਮੈਂ ਤਾਂ ਬਹਿ ਤਾਂ ਜਾਣਾ, ਮੈਨੂੰ ਮੁੜਨੇ ਨਹੀਂ। ਚਲ ਮੋੜ ਨਾ, ਬੈਕ ਲੱਗਦਾ ਤਾਂ ਗੇਰ ਖੜ ਜਾ, ਖੜ ਜਾ, ਮੈਨੂੰ ਠੀਕ ਕਰ ਲੈਂਦੇ ਨੂੰ ਮੇਰਾ।
ਮੈਂ ਫੜਾ ਲੈ, ਮੈਂ ਕਰ ਦਿੰਨੀ ਆ,
ਕਰ ਦੇ ਲੈ, ਕਰ ਦੇ। ਉਹ ਖੜ ਜਾ, ਇਹ ਚ ਫਸੀ ਜਾਂਦੀ ਹੈ ਨਾ।
ਤੁਸੀਂ ਮੂਹਰੇ ਹੋਵੋ, ਮੈਂ ਕਰਦੀ ਇਹਨੂੰ ਠੀਕ।
ਬਸ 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 ਬਸ,
ਚਲੋ
ਖੜ ਜਾ।
ਰੀਤ, ਸਾਈਡ ਤੇ ਹੋਇਆ ਪੁੱਤ। ਇਹਦੇ ਬ੍ਰੇਕ ਵਗੈਰਾ ਲੱਗਦੇ?
ਹਾਂ, ਬਸ ਕੋਈ ਇਹੀ ਚੀਜ਼ ਨਹੀਂ ਇਹ ਨਹੀਂ ਲੱਗਦੇ।
ਅੱਛਾ, ਬੈਠਣਾ ਥੋੜਾ ਜਿਹਾ ਔਖਾ ਲੱਗਦਾ ਨਾ।
ਮੈਨੂੰ ਹੈ ਇੱਧਰਲਾ ਪਾਸਾ, ਇੱਧਰਲਾ ਪਾਸਾ ਚਾਹੀਦਾ ਤੇ ਇੱਧਰਲਾ ਔਖਾ ਮੈਨੂੰ
ਹਾਂ, ਡਿੱਕਾ ਲੱਗਦਾ ਫਿਰ ਤੁਹਾਨੂੰ ਇਹ। ਫਿਰ ਇਹ ਲਾ ਨਹੀਂ ਸਕਦੇ ਆਪਾਂ ਇੱਧਰ।
ਕਰਤਾ ਸਭ ਮੈਂ।
ਚਲੋ, ਮੈਂ ਜਦੋਂ ਹੁਣ ਵਿੱਕੀ ਸਿੰਘ ਨਾਲ ਆਉਂਗੇ ਨਾ, ਫਿਰ ਭਾਈ ਕਿਸੇ ਨੂੰ ਦਿਖਾ ਕੇ ਕਰਾ ਲੂੰਗੇ।
ਹਾਂ,
ਨਹੀਂ, ਉਹ ਸਾਈਕਲ ਵਾਲੇ ਨੂੰ ਪੁੱਛ ਲਿਓ।
ਨਾ ਨਾ, ਮੈਂ ਤਾਂ
ਇਹਨੂੰ ਕਰਾਂ, ਇੱਥੇ ਤਾਂ ਸਟਾਰਟ ਹੋ ਜਾਂਦੀ ਹੈ ਇਹ। ਚਾਬੀ ਲਾਤੀ ਹੈ। ਇਹ ਮੇਰੇ ਵਰਗੀ ਵੀ ਚਲਾ ਸਕਦੀ ਹੈ।
ਹਾਂ, ਕਰੀ ਨੀ ਪਰ।
ਰੀਤ ਪਰੇ ਹੋ ਪੁੱਤ, ਨਾਨੀ ਦੇਖੀ ਤੇ ਚਲਾਉਂਦੇ ਨੇ। ਲੈ ਲੈ ਲੈ, ਹੈਂ ਚੱਲੀ ਨੂੰ ਨਾ।
ਖੋਲ ਦੇ ਕੁੰਡਾ।
ਲੈ ਇਹ ਤਾਂ ਭਜਾ ਲਈ। ਹਾਂ ਇਹ ਦੀਦੀ।
ਚੱਲ ਖੋਲ ਦੇ ਕੁੰਡਾ।
ਚਲੋ ਚਲੋ, ਓ ਖੜ ਜਾ ਰੀਤ।
ਮੈਨੂੰ ਧੁੱਪਾਂ ਲੱਗਦੀ ਹੈ ਫਿਰ।
ਪਰੇ ਹਟ।
ਇੱਟ ਲਾ ਲਈ, ਮੈਂ ਆਉਣਾ ਬਸ।
ਆ ਜਿਓ ਆ ਜਿਓ।
10 ਮਿੰਟ ਰੁਕ।
ਹਾਂ ਹਾਂ, ਆ ਗਿਆ ਜੀ ਡੈਡੀ ਮੇਰਾ। ਹੈਂ ਦੁਬਾਰਾ ਮਾਰਿਆ ਤਾਂ। ਹੈਂ ਟੀਟੀ ਬੜੀ ਵਧੀਆ ਇਹਦੀ।
ਲਾਈਟਾਂ ਵੀ ਹੈ।
ਅੱਛਾ ਜੀ, ਕਰਿਆ ਇਹ ਕੰਮ ਜਿਹੜਾ ਗਏ ਤੇ।
ਹਾਂ, ਬਣ ਗਿਆ।
ਅੱਛਾ, ਹੁਣ ਫਿਰ ਇਹ ਚੜੂਗੀ ਕਿਵੇਂ?
ਇਹਦਾ ਉੱਪਰ ਉੱਪਰ ਲਗਾ।
ਉਰੀ ਲਿਆ ਮੈਨੂੰ।
ਨਾ ਨਾ,
ਬੈਕ ਕਰਨੀ ਪੈਂਦੀ ਹੈ।
ਮੈਂ ਕਿੱਥੇ ਸਿੱਧੀ
ਇਹ ਪਿੱਛੇ ਵੱਜੀ ਮਸ਼ੀਨ ਦੇ। ਇੱਕੋ ਲੱਖ ਤੇ ਹੋ ਗਈ।
ਬਾਲੀ ਵੇਖਦਾ ਹੋਣਾ ਉਹ ਚੱਪਲ ਦੇਖਣੀ।
ਅੱਛਾ, ਇਹਦਾ ਵੀ ਰੇਸ ਦਾ ਹੀ ਕੰਮ ਹੈ।
ਉਹ ਕਰ ਦੇ
ਇੱਧਰਲੀ ਸਾਈਡ ਕਰਾਂ ਨਾ।
ਹੋ ਗਿਆ।
ਠੀਕ ਹੈ ਠੀਕ ਹੈ। ਡੈਡੀ ਤੂੰ ਤਾਂ ਮੈਨੂੰ ਲੱਗਦਾ ਹੀ ਨਹੀਂ ਵੀ ਚਲਾ ਲੈਂਦਾ ਇਹਨੂੰ, ਇਹਦਾ ਭੱਜਦੀ ਉਹ ਬਹੁਤ ਆ।
ਮੈਨੂੰ ਸਾਲੇ ਉੱਥੇ ਦਿੰਦੇ ਜਵਾਬ ਦਿੰਦੇ, ਕਹਿੰਦੇ ਤੇਰੀ ਇਹ ਨਹੀਂ ਬਣਨੀ ਵੀ।
ਹਾਂ ਹਾਂ,
ਆ ਗਈ ਕਿ ਨਹੀਂ ਆਈ?
ਨਹੀਂ ਆਈ ਨਹੀਂ।
ਉਹ ਨਹੀਂ ਸਾਲੀ ਦੱਸਿਆ ਸੀ। ਕਹਿੰਦੇ ਮਿਲਣੀ ਨਹੀਂ ਤੈਨੂੰ ਸਰਦਾਰ ਜੀ, ਤੇ ਚੱਲਣੇ ਨਹੀਂ, ਕਹਿੰਦੇ ਤੇਰੀ ਬਾਂਹ ਟੁੱਟੀ ਹੈ।
ਹਾਂ ਹਾਂ
ਦਵਿੰਦਰ ਕਹਿੰਦਾ ਐਂ ਕਰੋ, ਇਹਦੇ ਤੋਂ ਹੱਥ 'ਚ ਫੜਾਓ ਪਹਿਲਾਂ,
ਹਾਂ ਹਾਂ
ਪਹਿਲਾਂ ਇਹਦੇ ਹੱਥ 'ਚ ਫੜਾ ਕੇ ਦੇਖੋ ਵੀ ਚੱਲਦੀ ਹੈ ਕਿ ਨਹੀਂ ਚੱਲਦੀ।
ਹਾਂ, ਫੇਰ ਹਾਂ।
ਮੈਨੂੰ ਬਿਠਾ ਦਿੱਤਾ ਫਿਰ। ਉਹ ਐ ਡਿੱਗਿਆ ਤੋਂ ਬਗੈਰ ਹੈ ਉਹ।
ਅੱਛਾ
ਮੈਂ ਇਹਦੇ ਦੋ ਗੇੜੇ ਦੇ ਦਿੱਤੇ, ਉਹ ਆਤੀ ਉੱਧਰ ਉੱਧਰ ਨੂੰ, ਫੇਰ ਦੇ ਦਿੱਤੀ।
ਅੱਛਾ, ਚੱਕ ਤੇ ਫੱਟੇ। ਕਹਾਂ ਮੈਂ ਡਰਾਈਵਰ ਤਾਂ।
ਮੈਂ ਸਾਲੇ ਇੰਨੇ ਟਰਾਲੇ ਚਲਾਏ, ਸਾਲੀ ਇਹ ਨਹੀਂ ਚੱਲੂ। ਮੈਂ ਕਿਹਾ ਕਿਆ ਚੀਜ਼ ਹੈ ਇਹ, ਹੈਂ?
ਹਾਂ ਹਾਂ, ਕਹਿ ਇੱਕ ਗੋਡੇ ਖੜ ਗਏ, ਹਿੰਮਤ ਨਹੀਂ ਮੁੱਕੀ ਪਰ।
ਮੈਂ ਕਿਹਾ ਬਾਇਆ ਆਹ ਨਹੀਂ ਤਾਂ ਨਾ ਆਹ ਤਾਂ ਹੁਣ ਮੈਨੂੰ ਆਉਣ ਜਾਣ ਨੂੰ ਸੌਖਾ ਹੋ ਗਿਆ ਕੰਮ ਨਾ, ਜੋ ਮਰਜ਼ੀ ਕਰਾਂ ਆਰਾਮ ਨਾਲ।
ਹਾਂ, ਹੁਣ ਮੈਂ ਇਹਨੂੰ ਸਾਈਡ ਤੇ ਹੀ ਲਾ ਦਾਂ।
ਉੱਥੇ ਹੀ ਲਾ ਦੇ ਇੱਥੇ ਕਿਤੇ।
ਇੱਥੇ ਖੜੀ ਰਹਿਣ ਦੇ ਤਾਂ ਇੱਥੇ ਕੀ ਆਉਣਾ।
ਚਲੋ ਇੱਥੇ ਹੀ ਖੜੀ ਰਹਿਣ ਦੇ।
ਆਹ ਕੁੰਡਾ।
ਬੈਟਰੀ ਬੂਟਰੀ ਬੰਦ ਤਾਂ ਨਹੀਂ ਕਰਨੀ?
ਨਾ ਨਾ।
ਕਿਆ ਖੁੱਲਦਾ ਨਹੀਂ?
ਆ ਲਾ ਦੇ ਇਹਨੂੰ, ਟਕਰ ਕਰਦੀ ਹੈ।
ਅੱਛਾ, ਇਹ ਲਾ ਦਿੰਦੇ ਆ ਬਾਅਦ ਚ ਪਾਉਣਾ।
ਆ ਲਾ ਦੇ, ਆਹ ਕੋਈ ਨਹੀਂ ਪਾਉਣਾ ਹੁਣ। ਆ ਲਾ, ਆ ਲਾ ਦੇ, ਖਿੱਚ ਦੇ, ਖਿੱਚ ਦੇ।
ਇਹ ਜਾਮ ਜਿਹਾ ਹੁੰਦਾ।
ਨਹੀਂ, ਜਾਮ ਨਹੀਂ, ਥੋੜਾ ਟਾਈਟ ਹੀ ਲੱਗਦਾ ਹੈ। ਲੱਗ ਗਿਆ
ਐ ਲੈ।
ਕਿ ਸਾਰੀ ਚੂੰ ਚੂੰ ਕਰਦੀ ਹੈ, ਪਤਾ ਨਹੀਂ ਕਿਆ ਕਰਦਾ।
ਚਲੋ ਚੈੱਕ ਕਰਾ ਲਾਂਗੇ।
ਉਹ ਬੂਟੇ ਨੂੰ ਹਾਂ ਬ੍ਰੇਕਾਂ ਨਾ ਕਰਦੇ, ਬ੍ਰੇਕ ਹੀ ਲੱਗਦਾ ਕਿਤੇ।
ਇਹ ਨਵੀਂ ਨਵੀਂ ਚੀਜ਼ ਕਰਕੇ ਵੀ ਡੈਡੀ ਥੋੜੀ ਜਿਹੀ ਪਰੇਸ਼ਾਨ ਤਾਂ ਕਰੂਗੀ।
ਹਾਂ, ਇੱਥੇ ਲੱਗਦਾ ਕੋਈ ਇੱਥੇ।
ਵੀਰ ਜੀ ਨੂੰ ਦਿਖਾ ਲਿਓ।
ਭਾਈ ਹਾਂ, ਇਹੀ ਕਰਦਾ।
ਕਿਆ ਇਹ ਕਰੰਟ ਮਾਰ ਕਰੰਟ ਮਾਰਿਆ?
ਬ੍ਰੇਕ ਲੱਗਦਾ ਹੈ। ਨਾ, ਬ੍ਰੇਕ ਗਰਮ ਹੋਇਆ ਪਿਆ ਨਾ।
ਅੱਛਾ ਅੱਛਾ, ਫਿਰ ਨਾ ਹੱਥ ਲਾਓ।
ਆਹ ਗਰਮ ਹੋਇਆ ਪਿਆ, ਇਹੀ ਇਹੀ ਲੱਗਦਾ।
ਹੁਣ ਤੁਸੀਂ ਉਹ ਬੈਟਰੀਆਂ ਜਿਹੀਆਂ ਕੱਟਤੀਆਂ।
ਕੱਟ ਦੇ ਮੇਰੇ ਪੇਟ ਪਰ ਜਾਂਦੀ ਗੱਲ।
ਅੱਛਾ, ਹੁਣ ਨਾ ਤੁਸੀਂ ਵੀ ਦਿਖਾ ਦੂੰਗੀ ਵੀਰ ਜੀ ਨੂੰ।
ਬਸ ਬਸ ਦੇਖ
ਝਟਕਾ ਜਿਹਾ ਮਾਰਿਆ ਨਾ।
ਉਹ ਗਰਮ ਪਈ ਆ ਅੱਗ ਵਰਗੀ।
ਅੱਛਾ ਅੱਛਾ,
ਇੰਨੇ ਜੇ ਗਰਮ ਹੋਣੀ ਫਿਰ ਉਹੀ ਲੱਗਦੀ ਹੈ।
ਸਹੀ ਗੱਲ ਆ, ਸਹੀ ਗੱਲ ਆ।
ਲਓ ਜੀ, ਤਿਆਰ ਬਰ ਤਿਆਰ ਬੈਠੇ ਆ, ਬਾਹਰ ਹੈਗੀ ਪੂਰੀ ਗਰਮੀ।
ਹਾਂਜੀ,
ਨਾ ਬੱਦਲ ਹੋ ਗਏ,
ਬੱਦਲ ਚੜ ਕੇ ਆ ਗਿਆ ਹੁਣ।
ਆ ਗਿਆ
ਮੈਨੂੰ ਸੁੱਤੇ ਪਏ ਨੂੰ ਪਤਾ ਨਹੀਂ ਲੱਗਾ ਕੁਝ ਵੀ ਅੰਦਰ ਬਹਿ।
ਸਰਿੰਦਰ ਆਈ ਹੈ ਨਹੀਂ, ਉਹਨੂੰ ਉੱਥੇ ਟਾਈਮ ਲੱਗਣਾ।
ਟੈਂਗੇ
ਅੱਛਾ
ਉਹ ਕਹਿੰਦੇ ਵੀ ਜਿਹੜਾ ਗਈ ਹੋਈ ਹੈ ਨਾ ਕੰਮ ਸ਼ਾਮ ਤੱਕ ਹੋਣਾ।
ਟੈਂਗੇ ਟੈਂਗੇ।
ਹਾਂ ਹਾਂ,
ਅੱਛਾ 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 ਅੱਛਾ, ਤੂੰ ਵੀ ਆ ਗਈ। ਸਤਿ ਸ੍ਰੀ ਅਕਾਲ ਤਾਂ ਬਾਈ ਨਹੀਂ ਮੇਰੇ ਪੁੱਤ ਨੇ।
ਯਾਰ ਕੀ ਗੱਲ ਜੀ,
ਇਧਰ
ਕਿਆ ਖਾਣਾ ਸ਼ੁਭੂ ਨੇ?
ਮੈਂ ਵੀ ਆ ਗਈ।
ਇਹ ਸ਼ੁਭ ਸ਼ਹਿਰ ਸ਼ਰਨ ਕਰ
ਸ਼ੁਭ ਨੇ ਕਿਆ ਖਾਣਾ ਏ?
ਦੱਸ ਦੇ ਸ਼ੁਭ, ਦੱਸ ਦੇ ਅੱਜ ਪਾਪਾ ਨੇ
ਕਾ ਖਾਣ ਦੱਸ ਦੇ।
ਕਿਆ ਖਾਣਾ ਸ਼ੁਭੂ?
ਉਹੀ ਖਿਲਾ ਦੇਣਾ ਸ਼ੁਭ।
ਅਸੀਂ ਕਿਹਾ ਕੁਝ ਵੀ ਨਹੀਂ, ਅਸੀਂ ਕਿਹਾ ਪਕੌੜੇ ਖਾ ਲਏ, ਅਸੀਂ ਠੰਡਾ ਦਿੱਤਾ ਪੀ ਲਿਆ ਸੀ ਸਾਰਾ ਕੁਝ, ਸਮੋਸੇ ਵੀ ਖਾ ਲਏ ਆਪਾਂ ਨੇ। ਠੰਡਾ ਪਾਣੀ ਪਿਲਾ ਦੇਣਾ ਪਿੱਛੇ ਵੀਰ ਵਾਲਾ ਰਸਤੇ 'ਚ ਆਪਾਂ ਨੇ। ਚਲੋ ਠੀਕ ਆ ਜੀ, ਠੰਡਾ ਪਾਣੀ ਛਬੀਲ ਵਾਲਾ ਪੀਣਾ ਕਹਿੰਦੀ ਬਈ।
ਪੀਜ਼ਾ।
ਚਲੋ
ਪਾਪਾ ਨਾਲ ਕਿਹੜੇ ਪਰ ਰੋਜ਼ ਆਉਂਦੇ ਆ ਪੁੱਤ?
ਹਾਂ, ਗੱਲ ਇਹ ਪੁਆਇੰਟ ਵਾਲੀ ਹੈ।
ਕਿਆ?
ਪਾਪਾ ਨਾਲ ਅਸੀਂ ਰੋਜ਼ ਨਹੀਂ ਕਿਤੇ ਜਾਂਦੇ, ਅਸੀਂ ਜਾਂਦੇ ਹਾਂ ਵਿੱਕੀ ਸਿੰਘ ਨਾਲ।
ਹਾਂ,
ਠੀਕ ਹੈ, ਅੱਜ ਪੀਜ਼ਾ ਤਾਂ ਬਣਦਾ।
ਹਾਂ,
ਪਾਣੀ ਪੀਣਾ ਨਾ, ਬਸ ਠੰਡਾ ਪਾਣੀ ਪਿਲਾ ਦੇਣਾ, ਟੈਨਸ਼ਨ ਫਰੀ ਹੈ।
ਇਹ ਮੰਗਾ
ਚੱਲੀਏ ਫਿਰ, ਕਿਆ ਕਰਨਾ ਬਈ?
ਚਲੋ
ਚਲੋ ਚਲੋ ਚਲੋ
ਚਲੋ ਠੀਕ ਹੈ ਫਿਰ ਡੈਡੀ।
ਚੰਗਾ।
ਹਾਂ, ਕਿਆ ਕਹਿੰਦੇ?
ਇਹ ਡੈਡੀ ਨਾਲ ਨੇ ਤਾਂ ਬੈਠਣਾ ਲੈ, ਕਹਿੰਦੇ ਏਸੀ ਬੰਦ ਕਰ ਦੋ, ਨਾਨਾ ਤਾਂ
ਹਾਂ ਜੀ,
ਨਹੀਂ ਪੁੱਤ,
ਆਇਆ
ਨਾ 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 ਨਾ।
ਨਾ ਨਾ ਬੇਟਾ, ਨਾ ਨਾ ਬੇਟਾ, ਨਾ ਨਾ ਬੇਟਾ,
ਇਹਦਾ ਕਿੱਥੇ ਰੱਖਦੇ ਨੇ ਰਿਮੋਟ ਜਿਹਾ ਤਾਂ?
ਮੇਰੇ
ਨਾ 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 ਬੇਟਾ।
ਚਲੋ ਠੀਕ ਹੈ ਡੈਡੀ, ਹੈ ਧਿਆਨ ਰੱਖਿਓ ਆਪਣਾ।
ਚੰਗਾ ਬਸ
ਚਲੋ, ਠੀਕ ਆ ਸਾਨੂੰ, ਬਾਏ।
ਚੰਗਾ, ਬਾਏ ਬਾਏ।
ਹਾਂ ਪੁੱਤ, ਹਾਂ।
ਉਹ ਪਏ ਸਾਰੇ ਬੰਦ ਪਰ ਚੱਕਦੀ ਮੈਂ।
ਚਲੋ ਮੈਂ ਚੱਕ
ਇਹ ਚਲੋ ਕਰਤਾ ਬੰਦ, ਚਲੋ ਜੀ ਬੰਦ ਹੋ ਗਏ।
ਬੰਦ ਨਾ ਕਰੀ ਇਹਨੇ, ਬਹਿ ਜਾ ਉਰੀ।
ਬੈਠੇ ਰਹੋ ਤੁਸੀਂ, ਬੈਠੇ ਰਹੋ।
ਤੈਂ
ਕੋਈ ਮੈਂ ਤਾਂ ਬੰਦੇ ਚੰਗਾ
ਨਾ ਨਾ ਡੈਡੀ, ਬੈਠੇ ਰਹੋ।
ਲੈ ਰਹਿਣ ਦੇ।
ਬਸ।
ਚਲਿਏ, ਚੱਲ ਮਾਸਾ ਠੀਕ ਹੈ ਫਿਰ, ਰੱਖੀ ਧਿਆਨ ਆਪਣਾ ਹਨਾ।
ਚਲੋ ਚੰਗਾ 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 ਜੀ।
ਆ ਟੈਬ ਚੁੱਕਦਾ ਉਰੀ ਛੱਡ ਜੋ।
ਕਿੱਧਰ ਹਾਂ ਟਾਈਮ ਕਿੱਥੇ ਰਹਿ ਗਿਆ ਬਾਈ?
ਟੈਬ ਚੱਕ ਰਹੀ ਤਾਂ ਆਪਣਾ ਚੱਕ ਟੈਬ ਕੁੜੀ
ਚੱਕ।
ਸਾਨੂੰ ਗੱਡੀ ਠੰਡੀ ਨਹੀਂ।
ਛੱਡ ਦੀ।
ਉਹਦਾ ਹੋ ਗਈ, ਉਹਦਾ ਕੋਈ ਚੱਕਰ ਨਹੀਂ। ਚਲੋ ਕੁੰਡਾ ਵਗੈਰਾ ਖੋਲੋ ਫਿਰ ਹਨਾ।
ਬਾਏ।
ਮੁੰਡਾ ਵਾ।
ਕੁੜੀ ਨੂੰ ਤਾਂ ਚੱਕ ਲਓ, ਕੁੜੀ ਨੂੰ ਤਾਂ ਚੱਕ ਲੈ।
ਠੀਕ ਹੈ, ਬਾਏ। ਜਾਓ ਤੁਸੀਂ ਫਿਰ, ਰਹਿ ਜਾ ਮੈਂ।
ਆ ਜਾ ਪਾਂਗਾ, ਚੱਲੀਏ ਆਪਾਂ, ਆ ਚੱਲੀਏ ਆਪਾਂ, ਆ ਜਾ।
ਜਾਣਾ ਤਾਂ ਮੈਂ ਨਹੀਂ ਜਾਣਾ, ਉਹ ਮੈਂ ਨਹੀਂ ਜਾਣਾ।
ਹਾਏ, ਸੀਟ ਕਿੰਨੀ ਗਰਮ ਆ।
ਚੰਗਾ ਡੈਡੀ।
10 ਮਿੰਟ।
ਆ ਜਾ।
ਹਾਏ ਪਾਪਾ ਜੀ, ਬੈਠ ਨਹੀਂ ਹੁੰਦਾ,
ਸੀਟ ਤਾਂ ਫਿਰ ਥੋੜਾ ਟਾਈਮ ਗੱਲ ਹੋਣੀ ਆ, 2 ਮਿੰਟ ਦੀ ਕੰਮ ਆ ਬਸ, ਹੋ ਜਾਣਾ ਠੰਡਾ।
ਬੈਠ ਨਹੀਂ ਹੁੰਦਾ। ਮੰਮੀ ਕਿੱਦਾਂ ਬੈਠ ਗਈ?
ਇਹ ਤਾਂ ਬੈਠਣਾ ਤਾਂ ਪੈਣਾ ਹੀ ਹੈ।
ਆ ਮੰਗੇ ਦਾ ਘਰ ਆ।
ਸ਼ਾਹੀ ਬਾਹੀ ਠਾਠ ਦੇ ਨਾਲ ਮੰਮੇ ਉਤਰੀ ਗੱਡੀ ਚੋਂ, ਲੱਗੇ ਜੀ ਲੈਣ ਅਸੀਂ ਸਬਜ਼ੀ। ਟੀਂ ਟੀਂ ਟੀਂ।
ਸ਼ਿਮਲਾ ਮਿਰਚ ਕਿਵੇਂ ਲਾਈ?
ਮੈਂ ਵਿੱਚ 50 ਰੁਪਏ ਕਿਲੋ। 10 ਰੁਪਏ ਕਿ ਨਹੀਂ
ਆਹ ਬਤਾਓ।
ਬਤਾਓ 40 ਰੁਪਏ, ਜਿਹੜੇ ਮਰਜ਼ੀ ਪਾ ਲਓ।
ਕਰਦੇ ਦੋਨੇ ਕਿਲੋ।
ਨਿੰਬੂ ਕਿਆ ਰੇਟ ਹੈ ਵੀਰੇ?
ਮੈਂ ਉਹ 40 ਰੁਪਏ ਪਾਈਆ ਹੈ।
ਵਿੱਚ ਹਾਲੇ ਰਸਤਾ ਹੈ ਨਹੀਂ।
ਨਹੀਂ ਕਾਗਜ਼ ਨੇ ਬੁਰਾ ਵਧੀਆ ਹੁੰਦਾ।
ਪਾਈ ਹੈ ਕਰ ਦੇ।
ਹਾਂ ਜੀ, 20 ਰੁਪਏ ਨਿੰਬੂ ਠੀਕ ਹੈ।
ਵਾਹ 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 ਜੀ ਵਾਹ! ਅਰਬੀਆਂ ਪਈਆਂ ਇੱਥੇ ਆ, ਗਾਜਰਾਂ, ਗੋਭੀ, ਕਿਆ ਕਹਿੰਦੇ ਹੁੰਦੇ ਆ ਨਾ, ਲੌਕੀ।
ਮਿਰਚਾਂ ਤਾਂ ਨਹੀਂ ਹੈ। ਨਹੀਂ, ਵਧੀਆ ਆਲੂ, ਵਧੀਆ ਆਲੂ। ਪਾਈਆ ਕਰਨੇ ਜੀ।
ਹਾਂ, ਪਾਈਆ ਕਰ ਦੋ।
ਬਲਕਿ ਫਿਰ ਸੋ ਕੇ ਆ ਦੂੰ, ਜ਼ਿਆਦਾ ਪਤਾ ਨਹੀਂ। ਇਹ ਹੁੰਦਾ ਹੀ ਮੋਟਾ ਮੋਟਾ ਆਲੂ ਹੈ। ਹੋਰ ਜੀ?
ਦੱਸਿਆ ਤਾਂ ਹੈਗਾ ਆਹ।
ਹਰੀ ਮਿਰਚ ਆ ਬਤਾਓ ਤਾਂ ਸ਼ਿਮਲਾ ਮਿਰਚ।
50 ਰੁਪਏ ਕਿਲੋ ਆ, ਬਤਾਓ 40 ਰੁਪਏ, ਜਿਹੜੇ ਮਰਜ਼ੀ ਲੈ ਲਓ।
ਆ ਕਰ ਦੋ ਦੋਨੇ ਹੈਗੇ ਕਿਲੋ।
ਕਰ ਦੋ ਤੁਸੀਂ ਸ਼ਿਮਲਾ ਮਿਰਚ ਤੇ ਬਤਾਊਂ ਕਰ ਦੋ।
ਵੀਡੀਓ ਬਣਾ ਰਹੇ।
ਵੀ ਤੂੰ ਜੇ ਖਰਾਬ ਪਾਉਂਗਾ ਨਾ ਫਿਰ।
ਅਸੀਂ ਤੇਰੇ ਪਰ ਕੇਸ ਪਾ ਦੇਣਾ ਵੀ ਵੀਰੇ ਨੇ ਕਿ ਖਰਾਬ ਪਾਈਆਂ ਭਾਈ, ਸਾਡੀ ਸਬਜ਼ੀ ਨਹੀਂ ਸਵਾਦ ਬਣੀ।
ਅਸੀਂ ਕਿਹੜਾ ਖਰਾਬ ਪਾਉਣਾ? ਨਹੀਂ, ਖਰਾਬ ਦਾ ਹੀ ਪਾਉਂਦਾ। ਐਵੇਂ ਕਿਵੇਂ ਖਰਾਬ ਪਾ ਦੂੰ? ਤੁਸੀਂ ਪੈਸੇ ਦੇਣੇ ਮੈਨੂੰ।
ਹਾਂ ਰਾਈਟ, ਆ ਚੀਜ਼ ਚਾਹੀਦੀ ਆ। ਵੀਰੇ, ਚੱਪਣ ਕੱਦੂ ਤਾਂ ਨਹੀਂ ਹੋਣਾ?
ਹੈਗਾ ਜੀ।
ਮੰਮਾ
ਚੱਪਣ ਕੱਦੂ ਤਾਂ ਹੈ ਨਹੀਂ।
ਨੰਦੂ, ਚੱਪਣ ਕਦੋਂ ਕਿੱਥੇ ਆ?
ਆਹ ਪਿਆ।
ਹਾਂ, ਇਹਨਾਂ ਵੀ ਕੋਲ ਖੜਨ ਦਿਖਦਾ।
ਦੇਖਿਓ ਤਾਂ।
ਆਹ ਲਫਾਫਾ ਹੈ ਮੂਹਰੇ।
ਲਓ ਜੀ, ਪਹੁੰਚ ਗਏ ਆਪਾਂ ਘਰਾਂ ਤੇ ਆ ਕੇ ਤਿਆਰ ਕਰ ਲਿਆ ਜੀ ਆਪਾਂ ਨੇ ਬਨਾਨਾ ਸ਼ੇਕ।
ਕਰਨ ਵੀ ਇੱਕ ਨਾਂਗਾ ਠਾਂਗਾ ਜਿਹਾ ਫਿਰੀ ਜਾਂਦਾ ਇੱਕ ਨਹੀਂ।
ਇਹ ਕੱਪੜੇ ਪਾਏ ਨਹੀਂ ਮੈਂ ਵੀ ਕਚਹਿਰੇ 'ਚ।
ਹੁਣ ਚੱਲ ਤੂੰ ਤਾਂ ਚੱਲ ਹੁਣ ਉੱਥੇ ਅੰਦਰ ਬੈਠੇ ਤੇ ਕਰਨ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕਿਵੇਂ ਡੈਡੀ ਲੱਗੀ ਕੁਛ ਮੂੰਹ ਪਰ ਰੌਣਕ ਡੈਡੀ ਦੇ?
ਠੀਕ ਆ, ਰੌਣਕਾਂ ਐਨ ਬਹੁਤ ਵਧੀਆ।
ਲਾਈਟ ਵਾਲੀ ਪੁੱਤ, ਲਾਈਟ ਵਾਲੀ ਮੜੀ ਰੌਣਕਾਂ ਪੈਰਾਂ ਨਾਲ ਦੇ।
ਹੂੰ ਹਾਂ,
ਡੈਡੀ ਦਾ ਸਾਈਕਲ ਚੱਕ ਕੇ ਟੂ ਉਧਰ ਨੂੰ, ਸਾਈਕਲ ਚੱਕ ਕੇ ਟੂ ਉਧਰ ਨੂੰ।
ਬਹੁਤ ਜ਼ਿੰਮੇਵਾਰੀ ਹੈ,
ਹਾਂ, ਸਹੀ ਗੱਲ ਆ, ਜ਼ਿੰਮੇਵਾਰੀ ਵਾਲਾ ਬੰਦਾ ਦੁਪਹਿਰ ਚ ਵੀ ਨਹੀਂ ਟਿਕਦਾ।
ਹੂੰ ਜੈਸਮੀਨ ਕਿਆ ਕਿਆ ਪਾਇਆ ਇਹ ਚ? ਬਹੁਤਾ ਮਿੱਠਾ ਤਾਂ ਨਹੀਂ ਪਾਇਆ?
ਨਹੀਂ ਨਹੀਂ ਨਹੀਂ।
ਇੱਕ ਕੇਲੇ ਤੇ ਦੁੱਧ ਹੈ,
ਹਾਂ
ਵਿੱਚੇ ਮਲਾਈ ਆ।
ਬਨਾਨਾ ਸ਼ੇਕ ਅੜਾ ਦੇ, ਮੱਖੀ ਜੀ ਮੱਖੀ ਜੀ ਅੜਾ ਦੇ।
ਹਾਂ, ਵਿੱਚੇ ਮਲਾਈ ਕਿਉਂਕਿ ਦੁੱਧ ਥੋੜਾ ਜਿਹਾ ਰਹਿੰਦਾ ਤਾਂ ਮੈਂ ਇਹਦੇ 'ਚ ਪਾਤਾ ਫਿਰ।
ਜਾਂ ਪੁਲਾਓ ਟੇਸਟ ਕਰਾਓ।
ਲਓ ਜੀ, ਜਿਹੜਾ ਉੱਥੇ ਸਮਾਨ ਬਚ ਗਿਆ ਸੀਗਾ ਉਹ ਵੀ ਮੋੜ ਕੇ ਲਿਆਂਦਾ ਤੇ ਵਿੱਕੀ ਨੂੰ ਖਵਾ।
ਧੰਨਵਾਦ ਭਾਈ, ਪਨੀਰ ਦੇ ਪਕੌੜੇ ਲਿਆਂਦੇ ਤੁਸੀਂ, ਮੇਰੇ ਵਾਸਤੇ ਬਚੇ ਹੋਏ ਹੋ ਵੀ
ਆ ਲਓ ਫੜੋ,
ਅਸੀਂ ਕਿਹਾ ਚਾਚਾ ਰਹੂਗਾ,
ਕੋਈ ਨਹੀਂ।
ਵਿੱਕੀ ਨੇ ਤਾਂ ਬਸ
ਮੈਨੂੰ ਕੁਝ ਨਹੀਂ ਲੈ ਕੇ ਆਏ।
ਧੰਨਵਾਦ, ਤੁਸੀਂ ਵੀ ਘਰ ਸਭ ਛੱਡ ਕੇ ਗਏ ਸਾਨੂੰ।
ਹਾਏ ਤੇ ਆ ਮੈਨੂੰ ਵੀ ਦੇ।
ਆਹਾ, ਇਹ ਤਾਂ ਬਹੁਤ ਗਾੜਾ ਹੈ, ਮਿੱਠਾ ਵੀ ਪੂਰਾ ਤੇਜ਼ ਹੈ ਨਾ।
ਦੇਖਿਓ।
ਇਹਦੇ 'ਚ ਇੱਕ ਗਲਾਸ ਪਾਣੀ ਦਾ ਰਲਾ ਲਓ ਠੰਡੇ ਦਾ ਹੋਰ।
ਆ ਲਓ।
ਹਾਂ, ਚੰਗੇ ਰਹੋਗੇ।
ਲਿਆਈ ਸੰਦੀਪ, ਬਣ ਲਿਆਈ। ਰਲੂਗਾ ਥੋੜਾ ਜਿਹਾ ਗਾੜਾ ਹੈ।
ਹਾਂ, ਗਾੜਾ ਆਹੀ ਲੈ ਲਓ, ਆਹ ਹੁਣ ਲੈ ਕੇ ਆਇਆ ਕਰ ਭਰ ਕੇ ਮੇਰੇ ਵਾਸਤੇ।
ਪਾ ਦੇ ਵਿੱਚ ਗਰਮ।
ਆਹ ਮੈਂ ਤਾਂ ਜਿੱਥੇ ਜਿੱਥੇ ਨੂੰ ਘੁੱਟ ਲੰਘਦਾ ਦੱਸ, ਇੰਨਾ ਗਾੜਾ ਹੈ, ਪਤਲਾ ਹੋ ਸਕਦਾ ਤਾਂ ਉਹ।
ਹੋਰ ਠੰਡਾ ਵੀ ਹੋ ਸਕਦਾ ਤਾ।
ਬਰਫ ਪਈ ਹੈ ਬਥੇਰੀ ਵਿੱਚ।
ਪਰ ਕੋਲ ਨਾ ਕੋਲ ਕੋਲ ਗਏ।
ਆ ਲਓ ਜੀ, ਆਪਾਂ ਤਾਂ ਖਾ ਰਹੇ ਨਾਲ ਦੀ ਨਾਲ ਪਨੀਰ ਦੇ ਪਕੌੜੇ ਤੇ ਨਾਲ ਦੀ ਨਾਲ ਜੂਸ ਇੰਜੋਏ ਹੋ ਰਿਹਾ। ਸੋ
ਕਰਨ
ਤੁਸੀਂ ਰੋਜ਼ ਜਾਇਆ ਕਰੋ,
ਤੈਨੂੰ ਨਹੀਂ ਖਾਣਾ?
ਮੈਂ ਤਾਂ ਖਾ ਲਿਆ ਆਪਣਾ ਕੰਮ
ਅਸੀਂ ਤਾਂ
ਖਾ ਲੈ।
ਕੰਮ।
ਨਿਬੇੜ ਤੇ ਕੰਮ।
ਅੱਛਾ, ਪਹਿਲਾਂ ਵੇੜੀ ਫਿਰਦਾ ਇਹ।
ਆ ਲਓ, ਲੈ
ਤੁਸੀਂ ਰੋਜ਼ ਜਾਇਆ ਕਰੋ, ਆ ਤੁਸੀਂ ਵਧੀਆ ਵਧੀਆ ਪਕਵਾਨ ਲਿਆਇਆ ਕਰੋ, ਮੈਂ ਤੁਹਾਨੂੰ ਰੋਕਦਾ ਨਹੀਂ।
ਹਾਂ, ਲੈ ਜਾ ਫਿਰ, ਲੈ ਬਾਹਰ। ਹਾਂ,
ਡੈਡੀ, ਤੁਸੀਂ ਰੋਕਦੇ ਕਾਹਦਾ ਫਿਰ ਜੇ ਰੋਕਣਾ ਨਹੀਂ?
ਲੈ ਆਹ ਸਮੋਸਾ ਲੱਗੀ ਖਾਣ।
ਕਰਨ ਵੀ ਲਊਂਗਾ ਪੁੱਤ।
ਮਲਾਈਆਂ
ਸੋ ਵੀ ਠੰਡਾ ਨਹੀਂ ਹੈਗਾ ਜਮਾ ਹੀ ਇਹ।
ਕਿੰਨੀ ਦਾ ਬਰਫ ਪਈ ਹੈ, ਲੈ
ਠੰਡਾ ਨਹੀਂ ਹੋਇਆ ਇਹ, ਉਹ ਬਰਫ਼ ਤਾਂ
ਦਸ ਦਸ ਦੇ ਨੋਟ ਹੈਗੇ ਆ?
ਥੱਲੇ ਵੀ।
ਦੇ ਦੇ ਅੰਮਾ, ਥੋੜੀ ਜਿਹੀ ਦੇ ਦੇ।
ਨਹੀਂ
ਹੈ ਨੀ ਮੰਮੀ।
ਜੋ ਜਾਣ ਦਿਆ।
ਸਰਤਾ ਗੱਲ। ਇਹ ਆਪਣਾ ਬਣਾਈ ਫਿਰਦੀ ਜੀ। ਦੂਆ ਸ਼ੇਕ ਕਿਹੜਾ ਹੁੰਦਾ ਉਹ ਰੂਹ ਅਫਜ਼ਾ ਰਸਨਾ।
ਮੈਂਗੋ ਰਸਨਾ।
ਸਾਰਿਆਂ ਦੀ ਆਪਣੀਆਂ ਆਪਣੀਆਂ ਡਿਮਾਂਡਾਂ ਹੈ। ਗਰਮੀ ਬਹੁਤ ਜ਼ਿਆਦਾ ਹੈ, ਬਚੋ ਭਾਈ, ਠੀਕ ਹੈ, ਗਰਮੀ ਤੇ ਬਚੋ ਦੋ ਜਣੀਆਂ ਤੁਸੀਂ।
ਗਰਮੀ ਉੱਤੇ ਸਾਡੇ ਸਾਡੇ ਗੁੱਸਾ ਚੜਿਆ ਹੋਇਆ।
ਮੈਨੂੰ ਮੇਰੀ ਗਰਮੀ ਤੇ ਵੀ ਬਚਿਓ, ਜੇ ਮੈਨੂੰ ਗੁੱਸਾ ਆ ਗਿਆ ਨਾ।
ਹਾਏ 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 ਹਾਏ, ਕੀ ਗੱਲ ਕਹਿਤੀ।
ਹਾਂ,
ਰਸੋਈ ਚ ਧੰਦਾਲ ਮਚਾਇਆ ਹੋਇਆ,
ਅੱਕ ਨਹੀਂ ਹੁੰਦਾ ਅਸੀਂ ਦੋ।
ਸਾਡੇ ਤਾਂ
2 ਘੰਟੇ ਨੀ ਛੱਡ ਕੇ ਗਏ ਹਜੇ।
ਹੂੰ
ਹੂੰ।
ਐ ਕੱਪੜੇ
4 ਵਜੇ ਨੂੰ ਆ ਗਏ, ਸਵੇਰ ਤੇ ਗਏ ਹੋਏ।
ਮੈਂ ਪਨੀਰੀ ਨੂੰ ਭਰ ਕੇ ਵਿੱਚ ਦਵਾਈ ਪਾ ਕੇ ਜਾਂ ਮੁੜ ਕੇ ਆਇਆ, ਇਹਨੇ ਤੜਕਣੀ ਧਰੀ ਹੋਈ, ਵਿੱਚ ਤੇਲ ਪਾਇਆ ਹੋਇਆ। ਉਹ ਜਿਹੜੇ ਤਲਣੇ ਵਾਲੇ ਹੁੰਦੇ, ਉਹ ਕਿਆ ਕਹਿੰਦੇ ਉਹਨਾਂ ਨੂੰ,
ਹਾਂ, ਉਹ ਭਾਵੇਂ ਤੇ
ਨਾ।
ਸਨੈਕਸ ਜੇ ਉਹ ਲੱਗਿਆ ਹੋਇਆ ਬਣਾਉਣ।
ਹਾਏ ਜੇ ਢਿੱਡ ਚੱਲ ਜਾਂਦਾ ਤੇਰਾ,
ਗੰਗੇ ਪਿੰਡੇ ਕੱਪੜੇ ਵੀ ਨਹੀਂ ਪਾਏ।
ਸਮਾਨ ਤਾਂ ਹੀ ਮਰਾਉਂਦਾ ਤਾਂ ਢਿੱਡ ਜਲ ਜਾਣਾ ਤਾਂ ਤੇਲ ਪੈ ਕੇ।
ਕੱਪੜੇ ਤਾਂ ਪਾਉਣੇ ਨਹੀਂ। ਫਿਰ ਮੈਂ ਇਹਨੂੰ ਥੋੜਾ
ਮੈਂ ਹਜੇ ਤੇਲ ਵੀ ਨਹੀਂ ਗਰਮ ਹੋਇਆ, ਤੈਨੂੰ ਡੈਡੀ ਆ ਗਿਆ, ਡੈਡੀ ਨੇ ਹੋਰ ਤੇਲ ਪਾਇਆ ਜਮੀ ਥੋੜਾ ਜਿਹਾ ਤਾਂ ਇੰਨਾ ਕੁ ਤੇਲ ਤਾਂ ਬਸ।
ਮੈਂ ਕਿਹਨੇ ਤਲੇ? ਅੱਛਾ, ਨਹੀਂ ਤਾਂ ਉਹਨੇ ਟਿਕਾਣਾ ਲੱਗਿਆ ਤਾਂ ਖਾਣ ਵੀ ਨਹੀਂ ਏਸੀ 'ਚ
ਅਸੀਂ ਦੋਹਾਂ ਨੇ ਇਕੱਠਾ, ਅਸੀਂ ਦੋਹਾਂ ਨੇ ਇਕੱਠਾ ਨਾ ਤਲਿਆ, ਪਰ ਜਲ ਗਏ, ਤੇਲ ਜ਼ਿਆਦਾ ਗਰਮ ਹੋ ਗਿਆ।
ਘੱਟ ਕਰ ਲੈਂਦਾ, ਬੰਦੇ ਕਰ ਦਿੰਦਾ।
ਗਲਤੀ ਹੋ ਗਈ ਜੀ, ਗਾਹਾਂ ਨੂੰ ਧਿਆਨ ਚ ਰੱਖਾਂਗੇ।
ਮੈਂ ਵੀ ਕਹਾਂ ਵੀ ਕਰਨਾ ਇੰਨਾ ਕੱਲਾ ਤਾਂ ਨਹੀਂ ਗਾਹ ਪਾਉਣ ਲੱਗਿਆ, ਸਾਥ ਹੋਣਾ ਨਾਲ ਤਾਂ ਗਾਹ ਪੈਂਦਾ।
ਆ ਪਾਣੀ ਨਾ ਦੋ, ਆ ਲੈ ਫੜ, ਆ ਪੀ ਲੈ ਜੂਸ ਵੀ ਵਿੱਚ ਨੂੰ।
ਮੰਮਾ ਕਹਿੰਦੀ ਜ਼ਿਆਦਾ ਪਾਈ ਹੋਈ।
ਬਾਹਰ ਜੂਸ ਪੀ ਲਿਆ, ਰਸੋਈ 'ਚ ਵੜ ਜਾ, ਚੁੱਪ ਕਰਕੇ ਭਾਂਡੇ ਠੀਕ ਚੱਕ
ਠੀਕ ਹੈ ਜੀ, ਹੋਰ ਕੁਛ?
ਮਮਾ ਥੋੜਾ ਜਿਹਾ ਦਿਓ, ਥੋੜਾ ਜਿਹਾ ਬਿਨ ਮਲਾਈ ਦੇ।
ਇਹ ਠੰਡਾ ਨਹੀਂ ਹੋਇਆ ਪੁੱਤ ਉਹਨਾਂ, ਜਿੰਨਾ ਠੰਡਾ ਚਾਹੀਦਾ ਤਾ ਨਾ ਉਹਨਾਂ ਠੰਡਾ ਹੈ ਨਹੀਂ, ਉਹ ਸਵਾਦ ਨਹੀਂ ਆ ਰਿਹਾ।
ਭਾਈ ਨਹੀਂ ਠੰਡਾ, ਪੱਕੀ ਗੱਲ ਆ, ਗਰਮੇ ਪਿਆ।
ਲੈ ਫੜ। ਦੂਈ ਵਾਰ ਬਣਾਉਂਗੇ ਮੈਂ, ਠੰਡਾ ਬਣਾਉਂਗੇ ਬਈ ਮੇਰੀ ਗੱਲ।
ਜਿਹੜਾ ਉਦੋਂ ਦੀਦੀ ਨੇ ਬਣਾਇਆ ਤਾਂ ਬਈ ਉਹ ਇੱਕ ਇੱਕ ਘੁੱਟ ਵੀ ਐ ਸਵਾਦ ਸੀ ਜਿਹੜਾ ਉਦੋਂ ਬਣਾਇਆ।
ਮੈਨੂੰ ਤਾਂ ਸਵਾਦ ਆ। ਹੁਣ ਨਾ ਹੋਰ ਕੇਲੇ ਪਏ, ਦੂਈ ਵਾਰ ਵਿੱਕੀ ਬਣਾਊਗਾ।
ਹੁਣ ਦੱਸ ਮੈਨੂੰ, ਸਰਦਈ ਨਾਲ ਤਾਂ ਠੀਕ ਨਹੀਂ ਜਿਹੜਾ ਤੂੰ ਰਸਤੇ 'ਚ ਕਹਿੰਦੀ ਸਰਦਈ ਪਿਲਾ ਦੇ ਵੀਰ ਜੀ।
ਉਸ ਤਾਂ ਪਾਣੀ ਵੀ ਨਹੀਂ ਬੁਲਾਇਆ। ਸਰਦਾਈ ਛੱਡ ਦੋ।
ਮੈਨੂੰ ਐਂ ਦੱਸਦਾ 15 ਮਿੰਟ ਤੇ 20 ਮਿੰਟ ਦੇ ਉੱਥੇ ਦੇ ਆਉਂਦੇ ਆਉਂਦੇ ਘਰ ਉਹਨਾਂ ਨੂੰ ਥਿਆ ਵੀ ਲੱਗ ਗਈ ਰਸਤੇ ਦੇ ਵਿੱਚ।
ਚਾਚੀ ਭਾਈ ਹੈ, ਚਾਚੀ ਚਾਚੀ ਭਵਾਨੀ ਪੈ ਗਈ ਤੈਨੂੰ ਪੀਜ਼ਾ ਪੂਜਾ ਤਾਂ ਕਹਿੰਦੇ ਤੇ
ਉਹ ਵਿੱਕੀ ਨਹੀਂ ਤਾਂ ਹੈਗਾ, ਅਲ ਤਾਂ ਵਿੱਕੀ ਚਰੂੜ ਦਾ ਲੱਤ ਰੱਖ ਕੇ ਗੱਡੀ 'ਚ।
ਚਰੂੜ ਦਾ
ਇਹਨੂੰ ਫਰਿੱਜ ਚ ਲਾ ਦੋ, ਉੱਪਰ ਠੰਡਾ ਹੋ ਜਾਊਗਾ।
ਮੰਨਣਾ।
ਫੜੋ ਫੜੋ, ਜਿਹਨੇ ਪੀਣਾ ਪੀ ਲਓ। ਦੂਈ ਵਾਰ ਵਿੱਕੀ ਬਣਾ ਕੇ ਦਊਗਾ ਤੁਹਾਨੂੰ ਠੰਡਾ।
ਲੈ ਦੇ ਦੋ ਮੰਜੇ ਹੈਗਾ ਨਿਬੜੋ ਕੰਮ ਪਰ।
ਕਿਆ ਲੈਣਾ ਹੈ?
हमको भी बहुत स्वाद है।
ਕਿਆ ਲੈਣਾ ਹੈ?
ਲੈ ਲੈ ਲੈ।
ਬਹੁਤ ਸਵਾਦ ਹੈ ਨਾਲ ਖਾਂਦਾ।
दिल दिल गार्डन गार्डन हो रही है, बहुत मजा आ रही है।
ਇਹਨੇ ਕਿਤੇ ਸੁਣ ਲਿਆ ਗਾਰਡਨ ਗਾਰਡਨ ਇਹ।
ਇਹਨੂੰ ਦੇ ਦੋ, ਘਰ ਨੂੰ ਪਾ ਦੋ।
ਕਿਆ ਲੈਣਾ? ਲੈਪਟਾਪ ਤੇ ਆਪਾਂ ਆਹੀ ਕੁਝ ਸੁਣਦੇ ਆ।
ਹਾਂ
ਚੱਲ ਜਾਂਦਾ ਪਾਣੀ।
ਹਾਂ,
ਇਹ ਕੁੜੀ ਜੇ ਕੋਈ ਕਦੇ ਕੁਛ ਲੈਣਾ, ਕਦੇ ਕੁਛ ਲੈਣਾ, ਇਹ ਵੀ ਕਰਨ ਮੰਗਣ ਰੋ ਕੇ ਚੀਜ਼ ਮੰਗਦੀ ਹੈ।
ਉਹ ਸੁੱਤੀ ਉੱਠੀ ਐ, ਬਥੇਰਾ ਖੇਲਦੀ ਐ। ਹੁਣ ਜੇ 2 ਮਿੰਟ ਉਹਨੇ ਰੋ ਰੋ ਕਰ ਲਿਆ, ਫੇਰ ਪਤਾ ਨਹੀਂ ਕਿਆ ਹੋ ਗਿਆ, ਕਿਹੜਾ ਪਹਾੜ ਗਿਰ ਗਿਆ। ਡੱਕਾ ਤੋੜਨਾ ਨਹੀਂ, ਕਹਿਣਾ ਮੋੜਨਾ ਨਹੀਂ, ਉਹ ਕੰਮ ਆ ਤੁਹਾਡਾ।
है।
ਹੋਰ ਹਾਂ, ਅਜੇ ਅੱਧਾ ਘੰਟਾ ਹੋਰ ਨਾ ਆਉਂਦਾ, ਇਹਨਾਂ ਨੇ ਮੈਨੂੰ ਫੋਨ ਕਰਕੇ ਕਹਿ ਦਿੰਦਾ ਤਾਂ ਸਬਜ਼ੀ ਧਰ ਦੇ।
ਗੱਲਾਂ ਦੇਖ ਲਓ,
ਹਾਂ, ਇਹ ਤਾਂ ਆ ਗਿਆ ਟਾਈਮ ਨਾਲ।
मैं
ਅਸੀਂ ਉਠਾਲ ਕੇ ਲੈ ਕੇ ਆਏ ਪਾਪਾ ਨੂੰ ਵੀ ਚਲੋ।
ਗਲਤੀ ਕਰਤੀ ਅਸੀਂ ਟਾਲੇ ਐ, ਸਗੋਂ ਉਲਟਾ ਵੀ ਚਲੋ ਚੱਲੀਏ, ਸਮਝ ਗਿਆ?
ਅੱਛਾ ਠੀਕ ਆ।
ਮੈਨੂੰ ਕਰਨ ਦੀ ਟੈਨਸ਼ਨ ਦੀ, ਮੈਂ ਟਿਊਸ਼ਨ ਜਾਣਾ ਉਹਨੇ।
मैंने छुट्टी मार लेनी थोड़ा सा।
ਜਦ ਮੈਂ ਨਾ ਸਾਲ ਬਾਅਦ ਤਾਂ ਜਾਣਾ, ਮਸਲੇ ਕੋ ਬੈਠਣਾ ਮੇਰਾ ਫਰਜ਼ ਵੀ ਤਾਂ ਬਣਦਾ।
ਨਾ ਨਾ, ਹਾਂ, ਬਣਦਾ ਬਣਦਾ ਬਣਦਾ।
हमें दे दो, दो।
ਹਾਂ, ਇਹਨੂੰ ਜੂਸ ਦੇ ਦੋ, ਇਹਨੂੰ ਕਰਨ ਜੂਸ ਦਾ।
ਕਿਆ ਹੋਇਆ? ਖਾਲੀ ਹੈ।
ਪਾ ਦੇ ਇਹ ਆ
ਹਾਂਜੀ,
ਕਰਨੇ ਨੇ ਪੀਤੀ।
ਲੈ ਫੜ।
ਉਹ ਆਹੀ ਗਲਾਸ ਦੇ ਦਿੰਦੇ ਨੇ, ਰੁੜ ਜਾਣਾ ਕਿਧਰੇ ਨੂੰ, ਇਹਨੇ ਪੀਣਾ ਵੀ ਨਹੀਂ।
ਦੇ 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 ਦੇ।
ਇਹਨੂੰ ਹੁਣ ਤਾਂ ਜੇ ਰੂਹ ਅਫਜ਼ਾ ਬਣਾ ਕੇ ਪਿਲਾਇਆ ਇਹਨੂੰ ਮੈਂ ਇੱਕ ਗਲਾਸ, ਉਹਨੇ ਮੈਨੂੰ ਕਹਿੰਦਾ ਮਿੱਠਾ ਹੋਰ ਪਾ ਲੈਣਾ ਮੈਂ।
ਮੰਮੀ ਨੇ 2 ਘੰਟੇ ਤੱਕ ਡੈਡੀ ਦਾ ਬਣਾ ਕੇ ਠੰਡਾ ਠਾਰ
ਹਾਂ, ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ ਮੈਂ।
ਮੈਂ ਉਰੇ ਹੁਣਾ ਟਿਊਸ਼ਨ ਬੈਠਾ ਹੋਣਾ ਮੈਂ।
ਹੋਰ ਫੇਰ ਚੱਲ
ਟਿਊਸ਼ਨ ਤੇ ਦੇ ਕੇ ਆਊਗਾ।
ਟਿਊਸ਼ਨ ਵੀ ਫੜਾ ਦੇਣਾ।
ਟਿਊਸ਼ਨ ਚ ਆ ਕੇ ਲੈ ਲਈ। ਹੁਣ ਤਾਂ ਇੱਕ ਚਮਚਾ ਚਾਹੀਦਾ ਜਿਹੜੇ ਪਤੀਲੇ ਨੂੰ ਮਲਾਈ ਮਲੂਈ ਜਿਹੀ ਲੱਗੀ ਹੁੰਝ ਲਈਏ।
ਉਹ ਮਾਸੀ, ਮੇਰੀ ਅਲਮਾਰੀ ਬੋਲਦੀ ਆ ਬੂਆ।
ਉਹ ਤੋਂ ਫੜਾ ਦੇ ਵਿੱਕੀ ਨੂੰ ਚੱਕ ਕੇ, ਮੜੀ ਮਲਾਈ ਖਾ ਲੂਗਾ, ਉਂਗਲੀ ਕਰ ਖਾ ਹੋ ਜਾਣੀ ਉਹ।
ਇਹਨੂੰ ਫੜਾ। ਇਹ ਜਿਹੜੀਆਂ ਚੀਜ਼ਾਂ ਖਾਣ ਵਾਲੀਆਂ, ਤੁਹਾਨੂੰ ਪਤਾ ਨਹੀਂ ਵੀ ਕਿਆ ਖਾਣੇ ਵਾਲਾ।
ਸਾਨੂੰ ਕਿਆ ਪਤਾ, ਸਾਨੂੰ ਕਿਸੇ ਦਾ ਪਤਾ ਹੀ ਨਹੀਂ।
ਬੇਅਕਲ ਆ, ਇਹਨੂੰ ਦੇਖਦਾ ਰੀਤ ਲੈ। ਇਹ ਸੁੱਤੀ ਉੱਠੀ,
ਮਲਾਈ ਆ, ਹੁਣ ਦਿਖਾਓ।
ਇਹ ਸੁੱਤੀ ਉੱਠੀ ਹੈ ਤਾਂ ਕਰਕੇ
ਉਹਨੂੰ ਖਿਲਾ ਕੇ ਦਿਖਾਇਆ ਤਾਂ ਵੀ ਖਾ ਲੂਗਾ।
ਦੇਖੀਏ ਤਾਂ ਨਹੀਂ ਨਹੀਂ ਨਹੀਂ, ਮੰਨ ਜੂਗੇ ਵਿੱਕੀ।
ਨੂੰ ਮਰ ਜੂ। ਮੈਂ ਕਾਹਤੇ ਖਾਣਾ ਵਾ? ਮੈਂ ਆਪ ਖਾਣੀ ਹੈ ਜਦ।
ਕਰਨਵੀਰ ਤਾਂ ਜਮਾ ਹੀ ਚੂਹਾ ਏ, ਖਾ ਨਹੀਂ ਸਕਦਾ। ਛੁੱਪੂ ਹੈਗੀ ਬੱਬਰ ਸ਼ੇਰ। ਖੜਾ ਕੇ ਦਿਖਾ ਕਰਨਵੀਰ ਨੂੰ।
ਲਓ
ਕਰਨਵੀਰ ਨੂੰ ਖਾ ਕੇ ਦਿਖਾ ਦੇ।
ਲੈ।
ਰੋਜ਼ ਖਾਇਆ ਕਰਨੀ ਹੁਣ ਮਾਸੀ ਨਿਗਰ ਜਾਂਦੇ।
ਉਹ ਕਹਿੰਦੀ ਤੈਂ ਕਿਆ ਕਿਹਾ ਵੀ ਕਰਨਵੀਰ ਨੂੰ ਖਾ ਕੇ ਦਿਖਾ, ਵਿੱਕੀ ਨੇ ਖਾ ਕੇ ਦਿਖਾਤਾ ਕਰਨਵੀਰ ਨੂੰ।
ਇਹ ਖਾ ਗਿਆ ਇਹ ਤਾਂ ਬੱਬਰ ਸ਼ੇਰ।
ਹੁਣ ਡੇਲੀ ਵਾਲਾ ਆਇਆ ਕਰਨੀ ਇਹਨੂੰ ਮਲਾਈ।
ਅੱਜ ਤੇ ਸਾਰੀ
ਤੁਸੀਂ ਸੁਣਾਓ।
ਮੈਂ ਪਤਾ ਕਾਤੇ ਨਹੀਂ ਖਾਂਦਾ,
ਮਲਾਈ, ਅੱਜ ਤੇ ਸਾਰੀ ਮਲਾਈ ਤੇਰੇ ਨਾਮ।
ਮੇਰੇ ਮੂੰਹ ਦਾ ਟੇਸਟ ਦੂਆ ਖਰਾਬ ਹੋ ਜਾਂਦਾ ਹੈ।
ਲੈ ਬੱਬੀ।
ਆ ਮੂੰਹ ਦੇਖ ਕੇ ਕਿਵੇਂ ਕਰਦਾ।
ਬਹੁਤ ਔਖਾ ਇਹ ਵੀਡੀਓ ਦੇ ਵਿੱਚ ਉਹ ਐ ਕਰਤਾ, ਪਰ ਖਾਂਦਾ ਖੁੰਦਾ ਨਹੀਂ।
ਸੱਚੀ ਗੱਲ ਆ।
ਹਾਂ।
ਆ ਯਾਰ, ਸਮੋਸਾ ਦੇ ਦੋ ਆਲੂ ਕੱਢ ਕੇ ਖਾ ਲਵਾਂ ਸਾਰਾ ਮੂੰਹ।
ਚਲੋ ਜੀ, ਠੀਕ ਹੈ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕਿਆ ਲੈਣਾ ਹੁਣ? ਕਿਆ ਲੈਣਾ?